ਦੋਸਤੋ, ਅੱਜ ਦੇ ਯੁੱਗ ਦੇ ਵਿੱਚ ਪੈਸਾ ਕਮਾਉਣਾ ਕੋਈ ਔਖੀ ਗੱਲ ਨਹੀਂ ਰਹੀ। ਜੇਕਰ ਆਪਾਂ ਗੱਲ ਕਰੀਏ Khetibadi ਦੇ ਵਿੱਚ, ਆਹ ਬਾਈ ਕਰਦਾ ਗਾ ਲਾਲ ਤੇ ਪੀਲੇ ਰੰਗ ਦੀ ਸ਼ਿਮਲਾ ਮਿਰਚ ਦੀ ਖੇਤੀ। ਅਕਸਰ ਆਪਾਂ ਦੇਖਦੇ ਹਾਂ ਹਰੀ ਸ਼ਿਮਲਾ ਮਿਰਚ ਦੀ ਖੇਤੀ ਤਾਂ ਹਰ ਕੋਈ ਕਰਦਾ, ਪਰ ਬਾਈ ਨੇ ਕੁਝ ਵੱਖਰਾ ਕਰਕੇ ਤੇ ਆਮਦਨ ਆ ਜਿਹੜੀ ਆਪਦੀ ਦੁੱਗਣੀ ਤਿੱਗਣੀ ਕਰ ਲਈ। ਆਹ ਸ਼ਿਮਲਾ ਮਿਰਚ ਹੈਗੀ ਜਿਹੜੀ ਇਹ ਤੁਹਾਨੂੰ ਦਿਨਾਂ ਵਿੱਚ ਹੀ ਅਮੀਰ ਕਰ ਸਕਦੀ ਹੈ। ਕੀ ਕੀ ਤੁਹਾਨੂੰ ਢੰਗ ਤਰੀਕੇ ਅਪਣਾਉਣੇ ਹੈਗੇ, ਕੀ ਕੀ ਲੋੜ ਹੈਗੀ ਇਸ ਸ਼ਿਮਲਾ ਮਿਰਚ ਨੂੰ ਪੈਦਾ ਕਰਨ ਵਾਸਤੇ, ਸਾਰੀ ਵੀਡੀਓ ਜ਼ਰੂਰ ਦੇਖੋ, ਇਹਦੇ ਵਿੱਚ ਗੱਲ ਕਰਾਂਗੇ ਤੁਹਾਡੇ ਕੰਮ ਦੀ। ਸਤਿ ਸ਼੍ਰੀ ਅਕਾਲ ਦੋਸਤੋ, Pendu Podcast ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਆਪਾਂ ਇੱਕ ਵਾਰ ਫੇਰ ਤੋਂ ਮੈਂਡੀ ਹੋਰਾਂ ਦੇ farm ਦੇ ਵਿੱਚ ਆਏ ਹੋਏ ਹਾਂ। ਆਪਾਂ ਪਿਛਲੀ ਵੀਡੀਓ ਬਣਾਈ ਸੀਗੀ ਜਦੋਂ ਕਿ ਸ਼ਿਮਲਾ ਮਿਰਚ ਦੀ ਜਿਹੜੀ ਪਲਾਂਟਿੰਗ ਉਹ ਹੋ ਰਹੀ ਸੀਗੀ, ਤੇ ਪਰ ਹੁਣ ਦੇਖੀਏ ਤਾਂ ਸ਼ਿਮਲਾ ਮਿਰਚ ਜਿਹੜੀ ਆਪਣੀ ਪੂਰੀ ਰੰਗਤ ਦੇ ਵਿੱਚ ਹੈ, ਫਲ ਵੀ ਪੂਰਾ ਜ਼ੋਰਾਂ ਤੇ ਹੈ। ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਵੀ ਕਲਰਡ ਸ਼ਿਮਲਾ ਮਿਰਚ ਦੇ ਵਿੱਚ ਤੇ ਜਿਹੜੀ ਆਮ ਸ਼ਿਮਲਾ ਮਿਰਚ ਹੈਗੀ ਆਪਣੇ ਲੋਕ ਲਗਾ ਰਹੇ ਨੇ, ਇਹਦੇ ਵਿੱਚ ਡਿਫਰੈਂਸ ਕੀ ਹੈ। ਪਹਿਲਾਂ ਤਾਂ ਜੀ ਬਾਈ ਜੀ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੇ ਬਾਈ ਜੀ ਸ਼ਿਮਲਾ ਮਿਰਚ ਆਪਣੇ ਜੇ ਦੇਖੀਏ ਏਰੀਏ ਦੇ ਵਿੱਚ ਦੋ ਤਰ੍ਹਾਂ ਦੀ ਹੋ ਰਹੀ ਹੈ, ਕਲਰਡ ਤੇ ਇੱਕ ਗ੍ਰੀਨ।
ਹਾਂਜੀ,
ਕਲਰਡ ਦੇ ਵਿੱਚ ਆ ਗਈ ਯੈਲੋ ਹੋ ਗਈ, ਰੈੱਡ ਹੋ ਗਈ ਤੇ ਮੇਰੇ ਖਿਆਲ ਦੇ ਵਿੱਚ ਔਰੇਂਜ ਵੀ ਆਉਂਦੀ ਹੈ ਇੱਕ।
ਹੂੰ ਹੋਰ ਕੀ ਰੰਗ।
ਤੇ ਤੁਸੀਂ ਚੂਜ਼ ਕੀਤਾ ਵੀ ਕਲਰਡ, ਇਹ ਕਿਵੇਂ ਲੱਗਦਾ ਤੁਹਾਨੂੰ, ਵੀ ਕੀ ਰੀਜ਼ਨ ਰਿਹਾ ਇਹਦੇ ਪਿੱਛੇ?
ਪਹਿਲਾਂ ਤਾਂ ਜੀ ਬਹੁਤ ਸਵਾਗਤ ਆ ਤੁਹਾਡਾ।
ਜੀ
ਤੇ ਅੱਜ ਦੇਖੋ ਜਿਵੇਂ ਤੁਸੀਂ ਪਹਿਲਾਂ ਆਏ ਸੀਗੇ, ਹੁਣ ਅੱਜ ਰੰਗ ਬਰੰਗਾ ਖੇਤ ਲੱਗ ਰਿਹਾ ਹੋਣਾ ਤੁਹਾਨੂੰ, ਲਾਲ ਪੀਲਾ ਹਨਾ, ਅਲੱਗ-ਅਲੱਗ ਵੈਰਾਈਟੀਆਂ ਜਿਵੇਂ ਲੱਗੀਆਂ ਹੋਈਆਂ ਨੇ।
ਹੂੰ ਬਿਲਕੁਲ।
ਪਹਿਲਾਂ ਤਾਂ ਇਹ ਜਿਹੜੀ ਕਲਰਡ capsicum ਦੀ ਇਹ ਕ੍ਰੌਪ ਆ ਨਾ, ਇਹ Nethouse ਤੇ ਪੋਲੀ ਹਾਊਸ 'ਚ ਹੀ ਹੋ ਸਕਦੀ ਆ, ਇਹ ਬਾਹਰ ਤਾਂ ਹੋ ਹੀ ਨਹੀਂ ਸਕਦੀ।
ਹੂੰ ਠੀਕ ਹੈ, ਠੀਕ ਹੈ।
ਫਿਰ ਤੇ ਜੇ ਆਪਾਂ ਕਹੀਏ ਵੀ ਇਹਦੇ ਅੰਦਰ ਆਪਾਂ ਗ੍ਰੀਨ capsicum ਲਾਈਏ, ਠੀਕ ਆ, ਤਾਂ ਉਹਦਾ ਓਪਨ 'ਚ ਉਦੋਂ ਬੈਟਰ ਹੋ ਜਾਂਦੀ ਹੈ ਮੈਂ ਮੰਨਦਾ।
ਹੂੰ
ਜੇ ਆਪਾਂ ਇਹਨੂੰ ਇਨਵਾਇਰਮੈਂਟ ਦੀ ਲੋੜ ਹੁੰਦੀ ਹੈ, ਇੱਕ ਸਪੈ ਸਪੈਸੀਫਿਕ ਇਨਵਾਇਰਮੈਂਟ ਚਾਹੀਦਾ ਇਹਦਾ ਰੰਗ ਬਦਲਣ ਵਾਸਤੇ, ਤਾਂ ਉਹਦੇ ਵਾਸਤੇ ਆਪਾਂ ਨੂੰ ਪਰਦੇ ਕਰਨੇ, ਟੈਂਪਰੇਚਰ ਕੰਟਰੋਲ ਕਰਨਾ ਹੈ ਨਾ, ਇਹ ਚੀਜ਼ਾਂ ਅੰਦਰ ਹੀ ਪੋਸੀਬਲ ਨੇ।
ਠੀਕ ਹੈ। ਹੂੰ ਹੂੰ ਹੂੰ
ਤਾਂ ਇਹ ਸੀਡ ਆ ਜਿਹੜਾ, ਇਹ ਸਪੈਸ਼ਲ ਇਹਦੇ ਵਾਸਤੇ ਹੀ ਹੁੰਦਾ, Nethouse ਪੋਲੀ ਹਾਊਸ ਲਈ, ਠੀਕ ਆ।
ਠੀਕ ਹੈ। ਇਹ ਆਪਾਂ ਬਾਹਰ ਤਾਂ ਬਿਲਕੁਲ ਵੀ ਕੋਈ ਚਾਂਸ ਹੈ ਨਹੀਂ ਗਿਆ ਕਿ ਵੈਦਰ ਕੰਡੀਸ਼ਨ ਦੇ ਹਿਸਾਬ ਨਾਲ ਜੇ ਕਿਸੇ ਏਰੀਆ ਦੇ ਵਿੱਚ ਵੈਦਰ ਵਗੈਰਾ ਦਾ ਫਰਕ ਹੈ?
ਨਹੀਂ ਨਹੀਂ, ਬਾਹਰ ਇਹਦੇ ਚਾਂਸ ਨਹੀਂ ਹੈ। ਨਹੀਂ ਨਹੀਂ ਜੀ, ਬਾਕੀ ਦੇਖੋ ਹੁਣ ਤੱਕ ਤਾਂ ਸੁਣਿਆ ਨਹੀਂ ਜੀ ਬਾਹਰ ਹੁੰਦੀਆਂ ਇਹ।
ਹੂੰ
ਇਹ ਵੈਰਾਈਟੀ ਇੱਥੋਂ ਦੇ, ਕਿਉਂਕਿ ਇਹ ਬੰਨ ਕੇ ਉੱਪਰ ਚੜ੍ਹਨੀ ਹੁੰਦੀ ਆ, ਇਹ ਨੋਡ 'ਤੇ ਫਰੂਟ ਆਉਣਾ ਇਕੱਲੇ ਇਕੱਲੇ ਨੋਡ 'ਤੇ ਇੱਕ ਇੱਕ ਹੈ ਨਾ, ਇਹਦੀ ਟਾਈਪ ਆਫ ਬੇਲ ਬਣ ਜਾਣਾ ਇਹਨੇ, ਜਿਵੇਂ ਉੱਪਰ ਜਾਂਦੇ ਰਹਿਣਾ।
ਠੀਕ ਹੈ। ਹੂੰ ਹੂੰ ਹਾਂ, ਇਹ ਵੀ ਇੱਕ ਗੱਲ ਜਿਵੇਂ ਜਿਹੜੀ ਆਮ ਸ਼ਿਮਲਾ ਮਿਰਚ ਹੁੰਦੀ ਆ ਉਹ ਤਾਂ ਆਪਾਂ ਇੱਕ ਪਲਾਂਟ ਵਾਂਗੂ ਇੱਕ ਖੜਾ ਪਲਾਂਟ ਹੋ ਗਿਆ, ਜਿਵੇਂ ਇਹਦੇ ਤਾਂ ਸਪੋਰਟਿਵ ਸਪੋਰਟਿੰਗ ਦਿੱਤੀ ਹੋਈ ਹੈਗੀ।
ਹਾਂ, ਉਹ ਬੁਸ਼ੀ ਪਲਾਂਟ ਹੁੰਦਾ ਵੀ ਸਾਈਡਾਂ 'ਤੇ ਬੁਸ਼ ਹੁੰਦੇ ਨੇਗੇ।
ਹੂੰ
ਇਹਦੇ ਆਪਾਂ ਤਿੰਨ ਹੀ ਟਾਹਣੀਆਂ ਉੱਪਰ ਲੈ ਕੇ ਚੱਲਦੇ ਹਾਂ ਤੇ ਅਲੱਗ ਇਹਦਾ ਸਿਸਟਮ ਹੀ ਬਿਲਕੁਲ ਚੇਂਜ ਆ।
ਠੀਕ ਹੈ। ਤੇ ਇਹਦੇ ਵਿੱਚ ਵੀ ਉਸ ਪਲਾਂਟ ਤਰ੍ਹਾਂ ਕੋਈ ਆਉਂਦੀ ਆ ਵੈਰਾਈਟੀ ਜਾਂ ਇਹ ਵੇਲ ਵਾਲੀ ਹੀ ਹੁੰਦੀ ਹੈਗੀ?
ਨਹੀਂ ਨਹੀਂ, ਹੈ ਤਾਂ ਇਹ ਬੁਸ਼ੀ ਪਲਾਂਟ ਹੀ ਆ, ਬਟ ਆਪਾਂ ਇਹਦੀ ਕਟਿੰਗ ਕਰਕੇ ਇਹਨੂੰ ਬੇਲ ਬਣਾ ਦਿੰਨੇ ਆਗੇ, ਇਹਦਾ ਰੂਪ ਇੱਕ ਬੇਲ ਦਾ ਦੇ ਦਿੰਨੇ ਇਹਨੂੰ ਆਪਾਂ, ਵੀ ਤਿੰਨ ਟਾਹਣੀਆਂ ਰੱਖ ਲੀਆਂ, ਬਾਕੀ ਸਾਰੀਆਂ ਕੱਟਤੀਆਂ, ਉਹ ਫਿਰ ਅੱਗੇ ਵੱਧਦੀਆਂ ਰਹਿੰਦੀਆਂ ਨੇ, ਉਹ ਬੇਲ ਦਾ ਟਾਈਪ ਆਫ ਬੇਲ ਬਣ ਜਾਂਦੀ ਆ।
ਹੂੰ। ਠੀਕ ਹੈ। ਹੂੰ। ਹੂੰ। ਤੇ ਆਪਾਂ ਨੂੰ ਕੀ ਬੈਨੀਫਿਟ ਮਿਲਦਾ ਜ਼ਿਆਦਾਤਰ ਇਹ ਜੇ ਆਪਾਂ ਵੇਲ ਵਾਂਗੂ ਇਹਨੂੰ ਆਪਾਂ ਜਿਵੇਂ ਇਹਨੂੰ ਬੰਨ੍ਹ ਰੱਖਿਆ ਆਪਾਂ ਰੱਸੀ ਨਾਲ, ਇਹਦਾ ਕੀ ਬੈਨੀਫਿਟ ਮਿਲੂਗਾ? ਫਰੂਟਿੰਗ ਦੇ ਵਿੱਚ ਕੋਈ ਆਪਾਂ ਨੂੰ ਲਾਭ ਮਿਲ ਸਕਦਾ ਇਸ ਚੀਜ਼ ਦਾ?
ਬਿਲਕੁਲ ਜੀ, ਹੁਣ ਦੇਖੋ ਆਹ ਇੱਕ ਜਿਵੇਂ ਪਲਾਂਟ ਆ ਇਹ, ਚਲੋ ਮੈਂ ਤੁਹਾਨੂੰ ਇੱਕ ਹੈਲਦੀ ਪਲਾਂਟ ਦਿਖਾਉਣਾ ਵੀ ਜਿਵੇਂ ਮੰਨ ਲਓ ਆਹ ਇੱਕ ਹੈਲਦੀ ਪਲਾਂਟ ਆ ਇੱਕ ਹਿਸਾਬ ਦਾ, ਤਾਂ ਇਹਦੇ 'ਚ ਜੇ ਆਪਾਂ ਦੇਖੀਏ ਜਿਹੜਾ ਤਾਂ ਨੋਡ ਤੇ ਫਰੂਟ ਆਉਂਦਾ ਗਾ, ਬੇਲ ਮੇਨ ਇੱਕ ਜਾ ਰਹੀ ਆ, ਇਹ ਨੋਡ ਆ ਹਨਾ, ਜਿਹੜਾ ਨੋਡ ਤੇ ਫਰੂਟ ਬਣੂਗਾ ਉਹ ਵੱਡੇ ਸਾਈਜ਼ ਦਾ ਬਣੂਗਾ, ਤੇ ਜਿਹੜੇ ਅੱਗੇ ਫਰੂਟ ਫਰਦਰ ਬ੍ਰਾਂਚਿਸ ਤੇ ਲੱਗਦੇ ਨੇ ਉਹਨਾਂ ਦਾ ਸਾਈਜ਼ ਛੋਟਾ ਰਹਿ ਜਾਊਗਾ।
ਹੂੰ।
ਫਿਰ ਜੇ ਬੁਸ਼ ਬਣਾਵਾਂਗੇ ਤਾਂ ਸਾਈਜ਼ ਨਹੀਂ ਬਣ ਪਾਊਗਾ, ਛੋਟੇ ਹੋ ਜਾਣਗੇ। ਤੇ ਜਿਵੇਂ ਉੱਦਾਂ ਇਹਦੇ ਵਿੱਚ ਕਹੀਏ ਇੱਕ ਇੱਕ ਫਰੂਟ ਹੋਊ ਤਾਂ ਇਹਦਾ ਸਾਈਜ਼ ਵਧੀਆ ਵੱਡਾ ਲੈ ਜਾਂਦਾ ਸਾਈਜ਼, ਇਹਦੇ ਸਾਈਜ਼ ਦਾ ਫਰਕ ਹੁੰਦਾ, ਕੁਆਲਿਟੀ ਤੇ ਕਲਰ ਵਧੀਆ ਚੇਂਜ ਹੋ ਜਾਂਦਾ ਜੀ।
ਠੀਕ ਹੈ। ਤੇ ਜੇਕਰ ਆਪਾਂ ਗੱਲ ਕਰੀਏ ਇਹਦੇ ਤੁਸੀਂ ਸੀਡ ਵਗੈਰਾ ਲੈ ਕੇ ਆਏ ਸੀ ਜਾਂ ਇਹ ਪਲਾਂਟ ਬਾਈ ਕੀਤਾ ਸੀਗਾ ਤੁਸੀਂ?
ਇਹ ਤੁਹਾਨੂੰ ਆਪਾਂ ਦੱਸਿਆ ਸੀ ਜਿਵੇਂ ਆਪਾਂ ਪਹਿਲਾਂ ਸੀਡਸ ਲਏ ਸੀ ਜੀ, ਸੀਡਸ ਲੈ ਕੇ ਆਪਾਂ ਨਰਸਰੀ ਵਾਲਿਆਂ ਨੂੰ ਦੇਤੇ, ਉਸ ਤੋਂ ਬਾਅਦ ਉਹਨਾਂ ਨੇ ਆਪਾਂ ਨੂੰ ਪਨੀਰੀ ਇਹਦੀ ਰੈਡੀ ਕਰਕੇ ਦੇਤੀ ਸੀਗੀ, ਆਪਾਂ ਟਰਾਂਸਪਲਾਂਟ ਕਰਤੀ।
ਹੂੰ। ਹੂੰ। ਠੀਕ ਹੈ।
ਉਹ ਤੋਂ ਬਾਅਦ ਹਾਂਜੀ ਹਾਂਜੀ ਤਿਆਰ ਕਰਵਾ ਲਈ ਸੀ।
ਠੀਕ ਹੈ, ਤੁਸੀਂ ਤਿਆਰ ਕਰਵਾ ਲਈ ਸੀਗੀ ਪਨੀਰੀ।
ਬਸ ਤਿੰਨ ਕੁ ਮਹੀਨਿਆਂ ਬਾਅਦ ਇਹ ਪ੍ਰੋਡਕਸ਼ਨ ਸਟਾਰਟ ਕਰ ਦਿੰਦੀ ਆ।
ਹੂੰ।
ਤਿੰਨ ਮਹੀਨੇ ਪਹਿਲਾਂ ਇਹਦੀ ਸੇਵਾ ਕਰਨੀ ਪੈਂਦੀ ਆ, ਢਾਈ ਤੋਂ ਤਿੰਨ ਮਹੀਨੇ।
ਅੱਛਾ, ਜੇ ਆਪਾਂ ਦੇਖੀਏ ਵੀ ਕੋਈ ਵੀ ਆਪਾਂ ਫਸਲ ਆਪਾਂ ਬੀਜਦੇ ਆਂਗੇ ਤਾਂ ਵੈਦਰ ਕੰਡੀਸ਼ਨ ਬੜਾ ਮੈਟਰ ਕਰਦੀਆਂ ਨੇ, ਤੇ ਇਹਨੂੰ ਆਪਾਂ ਦੇਖੀਏ ਵੀ ਵੈਦਰ ਜੇਕਰ ਰੇਨ ਵਗੈਰਾ ਹੁੰਦੀ ਹੈ ਤਾਂ ਉਹਦੇ ਵਿੱਚ ਕਿਹੋ ਜਿਹੀ ਕੰਡੀਸ਼ਨ ਚਾਹੀਦੀ ਹੈ ਇਹਨੂੰ?
ਹਾਂਜੀ, ਰੇਨ ਤਾਂ ਜੀ ਦੇਖੋ ਇੱਕ ਨੈਚੁਰਲ ਪ੍ਰੋਸੈਸ ਆ, ਉਹ ਤਾਂ ਹੋਣਾ ਹੀ ਹੋਣਾ।
ਹੂੰ।
ਤੇ ਬਾਕੀ ਕੱਖ ਨੇ, ਉਹਦੀ ਮੈਨੇਜਮੈਂਟ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਆਪਾਂ ਕੱਖਾਂ ਨੂੰ ਮੈਨੇਜ ਕਰਨ ਵਾਸਤੇ ਮਲਚਿੰਗ ਲਾਈ ਹੋਈ ਆ।
ਹੂੰ।
ਆਹ ਦੇਖੋ ਇੱਥੇ ਸਾਈਜ਼ ਕਿੰਨਾ ਸੋਹਣਾ ਬਣਿਆ ਹੋਇਆ ਇਹਨਾਂ ਦਾ, ਕਲਰ ਕਿੰਨੇ ਸੋਹਣੇ ਚੇਂਜ ਹੋਏ ਹੋਏ ਆ।
ਹੂੰ।
ਇਹ ਇਹ ਫਰਜ਼ ਜਿਵੇਂ ਹੁਣ ਆ ਦੇਖੋ, ਆ ਇਹ ਟਾਹਣੀ ਐਕਸਟਰਾ ਤੇ ਲੱਗਿਆ ਹੋਇਆ ਫਰੂਟ ਆ, ਇਹਦਾ ਸਾਈਜ਼ ਤੇ ਇਹਦਾ ਸਾਈਜ਼ ਕੰਪੇਅਰ ਕਰੋ। ਜੇ ਆਪਾਂ ਨੋਡ ਤੇ ਇੱਕ ਸਿੰਗਲ ਬੇਲ ਬਣਾ ਕੇ ਚੱਲਾਂਗੇ ਤਾਂ ਨੋਡ ਦਾ ਫਰੂਟ ਵੱਡਾ ਤੇ ਵਧੀਆ ਹੋਊਗਾ,
ਹੂੰ। ਠੀਕ ਹੈ। ਠੀਕ ਹੈ, ਵੀ ਆਪਾਂ ਨੂੰ ਫਰੂਟ ਜ਼ਿਆਦਾ ਵਧੀਆ ਤਾਂ ਆਪਾਂ ਨੂੰ ਇੱਥੋਂ ਹੀ ਮਿਲਣਾ।
ਹਾਂ ਸਾਈਜ਼ ਅੱਛਾ ਹੋਊਗਾ ਉਹਦਾ।
ਠੀਕ ਹੈ।
ਪਰ ਪਲਾਂਟ ਬਸ ਚਾਰ ਤੋਂ ਪੰਜ ਫਰੂਟ ਬਹੁਤ ਹੁੰਦੇ ਨੇ ਜਿਹੜੇ ਸਾਈਜ਼ ਵਧੀਆ ਬਣੇ ਤੇ ਉਹ ਹੋਵੇ ਹਨਾ।
ਹੂੰ।
ਤਾਂ ਇਹ ਫਰਕ ਹੈ ਵੀ ਇਹ ਅੰਦਰ ਹੀ ਪੋਸੀਬਲ ਹੈ, ਬਾਹਰ ਆਪਾਂ ਇਹ ਪੋਸੀਬਲ ਨਹੀਂ ਕਰ ਸਕਦੇ।
ਠੀਕ ਹੈ। ਹੂੰ।
ਬਾਹਰ ਤਾਂ ਵੱਧ ਤੋਂ ਵੱਧ ਸਾਈਡ ਤੇ ਬਾਂਸ ਲਾ ਕੇ ਸਾਈਡਾਂ ਤੇ ਵੀ ਉਹ ਬੁਸ਼ ਨੂੰ ਆਪਾਂ ਡਿੱਗਣ ਤੋਂ ਬਚਾ ਸਕਦੇ ਹਾਂ।
ਹੂੰ। ਵੇਟ ਕਰਕੇ ਵੀ ਡਿੱਗ ਜਾ। ਠੀਕ ਹੈ।
ਹਾਂ, ਇੱਥੇ ਵੀ ਡਿੱਗ ਜਾਂਦੀਆਂ ਨੇ, ਟੁੱਟ ਜਾਂਦੀਆਂ ਨੇ ਟਾਹਣੀਆਂ।
ਹੂੰ। ਜਿਹੜੀ ਇਹ ਸ਼ੈੱਡ ਆ ਤੁਹਾਡਾ, ਇਹ ਕਿੰਨੇ ਫੁੱਟ ਤੇ ਹੈਗਾ ਦੀ ਗੱਲ ਕਰੀਏ?
ਇਹ ਕਿੱਲੇ ਦੀ ਉਹ ਹੈ ਜੀ ਆਪਣੀ, ਇਹਦੀ ਸਾਰਾ ਕਿੱਲੇ ਤੇ ਹੈ, ਇੱਕ ਕਿੱਲਾ ਹੁੰਦਾ ਇਹ।
ਹੂੰ। ਠੀਕ ਹੈ।
ਤੇ ਇਹਦੇ ਕਾਲਮ ਬਣੇ ਹੁੰਦੇ ਨੇ ਛੇ ਇੰਟੂ ਚਾਰ ਮੀਟਰ ਦੇ।
ਹੂੰ।
ਤੇ ਉਹ ਤਾਂ ਚਲੋ ਡਾਇਰੈਕਸ਼ਨ ਆ ਵੀ ਆਪਾਂ ਨਾਰਥ ਟੂ ਸਾਊਥ ਇੱਦਾਂ ਬੈੱਡ ਬਣਾ ਲਈਦੇ ਨੇ, ਐਵੇਂ ਵਧੀਆ ਰਹਿੰਦਾ, ਧੁੱਪ ਦੀ ਪਾਸੇਜ ਵਧੀਆ ਹੋ ਜਾਂਦੀ ਆ।
ਹੂੰ। ਠੀਕ ਹੈ।
ਤੇ ਗੁੱਡ ਆ, ਬਾਕੀ ਸਹੀ ਹੈ ਜੀ।
ਜਿਵੇਂ ਹੁਣ ਤੁਸੀਂ ਨਾਰਥ ਤੇ ਸਾਊਥ ਦੀ ਗੱਲ ਕੀਤੀ ਹੈ, ਬਹੁਤ ਸਾਰੇ ਜ਼ਿਮੀਂਦਾਰ ਜਦੋਂ ਕੋਈ ਪਹਿਲੀ ਵਾਰ ਕੋਈ ਫਸਲ ਬੀਜਦੇ ਆ, ਜਿਵੇਂ ਸਪੈਸ਼ਲੀ ਸਬਜ਼ੀਆਂ ਦੀ ਗੱਲ ਕਰੀਏ, ਉਹ ਇਸ ਚੀਜ਼ ਡਾਇਰੈਕਸ਼ਨ ਦੇ ਵਿੱਚ ਕੋਈ ਫਰਕ ਕਿੰਨਾ ਕੁ ਪੈਂਦਾ ਗਾ?
ਹਾਂਜੀ ਹਾਂਜੀ,
ਜਿਵੇਂ ਕਈ ਵਾਰ ਕਹਿੰਦੇ ਆ ਕਿ ਵੀ ਈਸਟ ਟੂ ਵੈਸਟ ਕਰਦੇ ਆ ਤਾਂ ਜਿਹੜੀ ਧੁੱਪ ਵਗੈਰਾ ਦੀ ਆ ਗਿਆ, ਡਾਇਰੈਕਸ਼ਨ ਵਗੈਰਾ ਦਾ ਇਸ ਚੀਜ਼ 'ਚ ਗਰੋਥ ਦੇ ਵਿੱਚ ਪਲਾਂਟ ਦੇ ਵਿੱਚ ਫਰਕ ਪੈਂਦਾ ਕੋਈ?
ਬਿਲਕੁਲ ਪੈਂਦਾ ਜੀ। ਦੇਖੋ ਹੁਣ ਤੁਸੀਂ ਇੱਕ ਤੁਹਾਨੂੰ ਮੈਂ ਹਿਸਾਬ ਦੱਸਾਂ ਕਿ ਆਪਣਾ ਉਹ ਸਾਹਮਣੇ ਸੂਰਜ ਆ, ਠੀਕ ਹੈ ਜੀ, ਇੱਧਰੋਂ ਨਿਕਲਿਆ ਤੇ ਐ ਘੁੰਮ ਕੇ ਇੱਧਰ ਜਾ ਕੇ ਛਿਪ ਜਾਣਾ ਉਹਨੇ, ਜ਼ਿਆਦਾ ਟਾਈਮ ਇੱਥੇ ਸਾਹਮਣੇ ਰਹਿਣਾ।
ਹੂੰ। ਠੀਕ ਹੈ। ਹੂੰ।
ਜੇ ਹੁਣ ਜਿਹੜੀ ਧੁੱਪ ਪੈਣੀ ਆ ਸਿੱਧੀ ਇਸ ਡਾਇਰੈਕਸ਼ਨ 'ਚ ਆ ਰਹੀ ਹੈ ਨਾ, ਤਾਂ ਖਾਲੀਆਂ ਜੇ ਨਾਰਥ ਟੂ ਸਾਊਥ ਨੇ ਤਾਂ ਸਾਰਿਆਂ ਨੂੰ ਧੁੱਪ ਪੈ ਰਹੀ ਹੈ।
ਹੂੰ। ਹੂੰ।
ਜੇ ਇਸ ਟਾਈਪ ਆਪਾਂ ਬਣਾਤੀ, ਇੱਧਰੋਂ ਆਪਣਾ ਪਲਾਂਟ ਵੱਡਾ ਹੋ ਗਿਆ, ਛੇ ਫੁੱਟ ਦਾ ਹੋ ਗਿਆ ਮੰਨ ਲਓ, ਪਹਿਲੀ ਜਿਹੜੀ ਆਪਣੀ ਉਹਨੇ ਹੀ ਰੋਕ ਲੈਣੀ ਹੈ ਧੁੱਪ, ਤਾਂ ਅੱਗੇ ਸਾਰਿਆਂ ਨੂੰ ਧੁੱਪ ਪੈਣੀ ਨਹੀਂ ਹੈਗੀ ਜੇ ਆਪਾਂ ਇਸ ਡਾਇਰੈਕਸ਼ਨ 'ਚ ਬਣਾਉਣੇ ਆ, ਕਿਉਂਕਿ ਸੂਰਜ ਐ ਘੁੰਮਦਾ ਤੇ ਉਧਰਲੀ ਸਾਈਡ ਵਾਲੀ ਜ਼ਿਆਦਾ ਬਲਣ ਲੱਗ ਜੂਗੀ, ਮੱਚਣ ਲੱਗ ਜੂਗੀ।
ਹੂੰ। ਠੀਕ ਹੈ। ਹੂੰ।
ਤਾਂ ਹੀ ਇਹਦੇ ਜੇ ਕਦੇ ਹੀਟ ਹੁੰਦੀ ਆ ਤਾਂ ਅੱਗੇ ਪਰਦੇ ਲਾ ਦਿੰਦੇ ਆ, ਠੰਡ ਤੋਂ ਬਚਾਉਣ ਵਾਸਤੇ ਵੀ ਹੁਣ ਇਹਦੇ ਪਰਦੇ ਲਾਈਦੇ ਨੇ ਰਾਤ ਨੂੰ ਵੀ ਅੰਦਰ ਟੈਂਪਰੇਚਰ ਬਣਿਆ ਰਵੇ।
ਹੂੰ। ਜੀ। ਤੇ ਜੇਕਰ ਹੁਣ ਪ੍ਰੋਡਕਸ਼ਨ ਦੀ ਗੱਲ ਕਰੀਏ ਤਾਂ ਇਹਦੀ ਜਿਵੇਂ ਇੱਕ ਬੂਟੇ ਤੋਂ ਆਪਾਂ ਨੂੰ ਕਿੰਨੀ ਪ੍ਰੋਡਕਸ਼ਨ ਹੋ ਸਕਦੀ ਹੈ ਜੀ?
ਇੱਕ ਬੂਟਾ ਜੀ ਆਪਾਂ ਨੂੰ ਤੁਸੀਂ ਮੰਨ ਕੇ ਚੱਲੋ ਤਿੰਨ ਤੋਂ ਚਾਰ ਕਿਲੋ ਤੱਕ ਪ੍ਰੋਡਕਸ਼ਨ ਦੇ ਸਕਦਾ ਇੱਕ ਬੂਟਾ
ਇੱਕ ਬੂਟਾ ਪੂਰੇ ਆਪਣੇ ਇਸ ਦੇ ਵਿੱਚ, ਪੂਰੇ ਸੀਜ਼ਨ ਦੇ ਵਿੱਚ, ਇੱਕ ਸਾਲ ਦੇ ਵਿੱਚ।
ਪੂਰੇ ਇੱਕ ਸਾਲ ਦੇ ਵਿੱਚ। ਹਾਂਜੀ, ਇਹ ਸਾਲ ਦਾ ਹੁੰਦਾ ਗਾ।
ਠੀਕ ਹੈ।
ਤੇ ਚਾਰ ਕਿਲੋ ਜੇ ਦੇ ਸਕਦਾ ਤਾਂ ਆਪਾਂ ਜੇ ਦਸ ਹਜ਼ਾਰ ਪਲਾਂਟ ਲਾਉਣੇ ਆ ਤਾਂ ਚਾਰ ਸੌ ਕੁਇੰਟਲ ਹੋ ਗਈ।
ਹੂੰ। ਤੇ ਆਪਣੇ ਦਸ ਹਜ਼ਾਰ ਪਲਾਂਟ ਲੱਗਿਆ ਹੋਇਆ ਤੁਹਾਡਾ ਇੱਥੇ?
ਤੇ ਹਾਂ, ਦਸ ਹਜ਼ਾਰ ਲੱਗਿਆ ਹੋਇਆ, ਬਟ ਆਪਾਂ ਥੋੜ੍ਹਾ ਜਿਹਾ ਘੱਟ ਲਾਇਆ ਸੀ, ਆਪਾਂ ਲਾਇਆ ਸੀਗਾ ਨੌ ਹਜ਼ਾਰ, ਕਿਉਂਕਿ ਆਪਾਂ ਸਿੰਗਲ ਲਾਈਨ ਵਾਲ ਤਰੀਕੇ ਨਾਲ ਲਾਇਆ ਸੀ ਇਹ।
ਹੂੰ। ਹੂੰ।
ਤੇ ਬਸ ਉਹੀ ਦਿਲ ਕਰਿਆ ਸੀਗਾ ਵੀ ਸਿੰਗਲ ਲਾਈਨ ਲਾ ਕੇ ਦੇਖਣੀ ਹੈਗੀ ਤੇ ਪਰਾਲੀ ਦੀ ਮਲਚਿੰਗ ਕਰਨੀ ਹੈ, ਇੱਕ ਡਿਫਰੈਂਟ ਜਿਹਾ ਕਰਨਾ ਵੀ।
ਹੂੰ। ਠੀਕ ਹੈ।
ਜੇ ਆਪਾਂ ਇੱਕ ਤਾਂ ਹੁੰਦੀ ਹੈ ਵੀ ਔਰਗੈਨਿਕ ਖੇਤੀ, ਇੱਕ ਹੁੰਦੀ ਹੈ ਨੈਚੁਰਲ ਖੇਤੀ, Natural farming.
ਹੂੰ।
Natural farming 'ਚ ਆਪਾਂ ਇਹ ਕੋਸ਼ਿਸ਼ ਕਰੀਦੀ ਆ ਵੀ ਇਨਵਾਇਰਮੈਂਟ ਨੂੰ ਨੁਕਸਾਨ ਨਾ ਹੋਵੇ। ਆਪਾਂ ਪਲਾਸਟਿਕ ਦੀਆਂ ਮਲਚ ਲੈ ਕੇ ਆਉਣੇ ਆ ਜਿਹੜੀਆਂ, ਉਹ ਇੱਕ ਟਾਈਮ ਤੋਂ ਬਾਅਦ ਤਾਂ ਸਿੱਟਣੀ ਪੈਂਦੀ ਹੈ, ਵੇਚਣੀ ਪੈਂਦੀ ਹੈ ਜਾਂ ਮਚਾਉਣੀ ਪੈਂਦੀ ਹੈ, ਤਾਂ ਇਨਵਾਇਰਮੈਂਟ ਨੂੰ ਨੁਕਸਾਨ ਹੋਇਆ।
ਹੂੰ। ਹੂੰ। ਬਿਲਕੁਲ। ਹੂੰ।
ਇਹ ਪਰਾਲੀ ਆ, ਇਹ ਨੈਚੁਰਲ farming 'ਚ ਆ ਜਾਂਦੀ ਹੈ, ਨਾਲੇ ਇਹਦੇ ਫਾਇਦੇ ਜ਼ਿਆਦਾ ਨੇਗੇ ਤੇ ਨਾਲੇ ਅੱਛੀ ਆ, ਇਹ ਵਧੀਆ ਚੀਜ਼ ਆ।
ਠੀਕ ਹੈ ਵੀ। ਹੂੰ। ਤੇ ਜਿਵੇਂ ਆਪਾਂ ਇਨਵੈਸਟਮੈਂਟ ਦੀ ਤਾਂ ਪਹਿਲਾਂ ਵੀ ਗੱਲ ਕਰੀ ਸੀ, ਖੈਰ ਇੱਕ ਵਾਰੀ ਆਪਾਂ ਹੋਰ ਗੱਲ ਕਰ ਲਈਏ ਜੀ।
ਹਾਂਜੀ
ਹੁਣ ਫਲਾਵਰਿੰਗ ਤੱਕ, ਫਰੂਟਿੰਗ ਤੱਕ ਜਿਹੜੀ ਆਪਣੀ ਇਨਵੈਸਟਮੈਂਟ ਹੈਗੀ ਇਹ ਕਿੰਨੀ ਕੁ ਆ ਜਾਂਦੀ ਹੈ?
ਹਾਂਜੀ, ਜਦੋਂ ਇਹ ਆਪਾਂ ਪਹਿਲਾਂ ਫਰੂਟ ਤੋੜਦੇ ਆ ਜੀ, ਤੁਸੀਂ ਮੰਨ ਕੇ ਚੱਲੋ ਵੀ ਇਹਨੇ ਤੁਹਾਡਾ ਦੋ ਤੋਂ ਢਾਈ ਲੱਖ ਰੁਪਇਆ ਖਰਚਾ ਕਰਾ ਦੇਣਾ, ਠੀਕ ਹੈ।
ਹੂੰ। ਠੀਕ ਹੈ।
ਤੇ ਦੋ ਤੋਂ ਢਾਈ ਲੱਖ ਖਰਚਾ ਕਰਵਾ ਦੇਣਾ ਤੇ ਫਿਰ ਉਹ ਆਉਣਾ ਸਟਾਰਟ ਹੋਊਗਾ।
ਹੂੰ।
ਜੇ ਤਾਂ ਤੁਸੀਂ ਅਰਲੀ ਲੈ ਲਿਆ ਇਹ, ਮਤਲਬ ਕਿ ਪ੍ਰੋਡਕਸ਼ਨ ਇਹਦਾ, ਫਿਰ ਤਾਂ ਉਦੋਂ ਪ੍ਰਾਈਸ ਜ਼ਿਆਦਾ ਹੁੰਦਾ ਗਾ ਸਟਾਰਟਿੰਗ ਦੇ ਵਿੱਚ, ਫਿਰ ਤੁਹਾਡਾ ਸਟਾਰਟਿੰਗ 'ਚ ਪੂਰਾ ਹੋ ਜਾਣਾ ਦੋ ਤਿੰਨ ਵਾਰੀਆਂ 'ਚ ਹੀ, ਉਦੋਂ ਬਾਅਦ ਸਾਰਾ ਪ੍ਰੋਫਿਟ ਆ।
ਹੂੰ। ਠੀਕ ਹੈ।
ਪਰ ਇੱਕ ਵਾਰੀ ਆਪਣੀ ਜੇਬ 'ਚੋਂ ਇਹ ਮੰਨ ਕੇ ਚੱਲੋ ਵੀ ਨਵੇਂ ਬੰਦੇ ਦਾ ਤਾਂ ਵੱਧ ਵੀ ਲਵਾ ਸਕਦੇ, ਕਿਉਂਕਿ ਵਾਰੀ ਹਿਸਾਬ ਨਹੀਂ ਹੁੰਦਾ ਹੈਗਾ ਵੀ ਖਰਚਾ ਫਾਲਤੂ ਹੋ ਗਿਆ ਹਨਾ, ਪਰ ਢਾਈ ਕੁ ਲੱਖ ਰੁਪਏ ਮੰਨ ਕੇ ਚੱਲੋ ਪਹਿਲਾਂ ਖਰਚਾ ਹੋਊਗਾ ਜੀ।
ਠੀਕ ਹੈ। ਹਿਸਾਬ ਨਹੀਂ ਹੁੰਦਾ। ਨਵੇਂ ਜ਼ਿਮੀਂਦਾਰ ਤਾਂ ਜਿਵੇਂ ਰਿਸਕ ਵੀ ਬਹੁਤ ਘੱਟ ਲੈਂਦੇ ਹੈਗੇ।
ਨਹੀਂ, ਇਹ ਤਾਂ ਜੀ ਵੈਸੇ ਦੇਖਿਆ ਜਾਵੇ ਨਾ,
ਜਿਵੇਂ ਇਹਦੇ ਰਿਸਕ ਵਾਲੀ ਖੇਤੀ ਹੈ ਇਹ ਜਾਂ ਕੋਈ ਬਾਹਲਾ ਡਰਨ ਦੀ ਲੋੜ ਨਹੀਂ ਨਵੇਂ ਜ਼ਿਮੀਂਦਾਰਾਂ ਨੂੰ ਵੀ?
ਦੇਖੋ ਇਹ ਨਾ ਡਰਨ ਦਾ ਇਹਦੇ ਵਿੱਚ ਇੱਕੋ ਹੀ ਮੈਂ ਤੁਹਾਨੂੰ ਦੱਸਾਂਗੇ ਵੀ ਇਹ 'ਚ ਨਾ ਪ੍ਰੀਵੈਂਟਿਵ 'ਚ ਚੱਲੋ ਜਿੰਨਾ ਹੋ ਸਕਦਾ, ਵੀ ਰੋਗ ਆਉਣ ਤੋਂ ਪਹਿਲਾਂ ਬਚਾ ਲਓ ਤਾਂ ਤਾਂ ਤੁਸੀਂ ਫਾਇਦੇ 'ਚੋਂ।
ਹੂੰ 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 ਠੀਕ ਹੈ।
ਜੇ ਰੋਗ ਆ ਗਿਆ ਫੇਰ ਇਹਨੇ ਤੁਹਾਡੇ ਨਾਸੀ ਧੂੰਆਂ ਕਢਾ ਦੇਣਾ ਜੀ, ਫੇਰ ਨਹੀਂ ਕੰਟਰੋਲ ਹੁੰਦਾ।
ਹੂੰ ਠੀਕ ਹੈ।
ਫਿਰ ਕੰਟਰੋਲ ਬਸ ਕੰਟਰੋਲ ਕਰ ਸਕਦੇ, ਉਹਨੂੰ ਜੜ ਤੋਂ ਨਹੀਂ ਖਤਮ ਕਰ ਸਕਦੇ।
ਹੂੰ
ਜੇ ਤੁਸੀਂ ਸਟਾਰਟਿੰਗ ਤੋਂ ਹੀ ਇਹਨੂੰ ਲੈ ਕੇ ਚੱਲੋਗੇ ਪ੍ਰੀਵੈਂਟਿਵ ਦੇ ਵਿੱਚ, ਫਿਰ ਇਹ ਬਹੁਤ ਸੋਹਣੀ ਫਸਲ ਆ, ਇਹਨੇ ਤੁਹਾਨੂੰ ਜਮਾਂ ਹੀ ਤੰਗ ਨਹੀਂ ਕਰਨਾ, ਇਹ ਆਪਦੇ ਹਿਸਾਬ ਨਾਲ ਚੱਲੀ ਜਾਊਗੀ।
ਹੂੰ ਹੂੰ
ਜਦੋਂ ਇਹਨੇ ਫਰੂਟ ਬਣਾਉਣਾ ਫਰੂਟ ਬਣਾ ਲੂਗੀ, ਕਟਿੰਗ ਕਰ ਦਿਓ ਇਹਦੀ।
ਹੂੰ
ਪਰ ਵੀ ਸਪਰੇਆਂ ਨੇ ਜਿਹੜੀਆਂ ਉਹ ਪ੍ਰੀਵੈਂਟਿਵ 'ਚ ਰੱਖਣੀਆਂ ਪੈਂਦੀਆਂ ਵੀ ਆਪਾਂ ਐ ਨਾ ਸੋਚੀਏ ਵੀ ਹੁਣ ਤਾਂ ਚਲੋ ਆ ਗਿਆ ਰੋਗ ਜਾਂ ਫੰਗਸ ਆ ਗਈ, ਡਾਈਬੈਕ ਆ ਗਿਆ, ਕੁਛ ਵੀ ਆ ਗਿਆ, ਇਨਸੈਕਟ ਆ ਗਿਆ, ਵੀ ਹੁਣ ਕਰਾਂਗੇ, ਫਿਰ ਥੋੜ੍ਹਾ ਲੇਟ ਹੋ ਜਾਂਦਾ ਇਹਦੇ 'ਚ।
ਹੂੰ ਵੀ ਵੇਟ ਨਹੀਂ ਕਰਨੀ ਆਪਾਂ ਵੀ ਕੋਈ ਬਿਮਾਰੀ ਆਵੇ, ਆਪਾਂ ਪਹਿਲਾਂ ਹੀ ਤਿਆਰ ਰਹੀਏ।
ਹਾਂ ਵੀ ਹਾਂ ਵੀ ਹਰ ਹਫਤੇ ਵੀ ਕੋਸ਼ਿਸ਼ ਹੋਵੇ ਵੀ ਚਾਹੇ ਉਹ ਬਾਇਓ ਦਾ ਇਨਸੈਕਟੀਸਾਈਡ ਆ ਕੋਈ ਇੱਕ ਹਫਤੇ 'ਚ, ਅਗਲੇ ਹਫਤੇ ਕੋਈ ਕੈਮੀਕਲ ਦਾ ਇਨਸੈਕਟੀਸਾਈਡ ਹੋ ਗਿਆ, ਫਿਰ ਇੱਕ ਬਾਇਓ ਦਾ ਫੰਗੀਸਾਈਡ ਹੋ ਗਿਆ, ਵੀ ਕੱਢਦੇ ਰਹੋ ਹਰ ਹਫਤੇ, ਕੱਢਣਾ ਹੀ ਕੱਢਣਾ।
ਹੂੰ ਹੂੰ ਹੂੰ
ਅਤੇ ਥ੍ਰਿਪਸ ਮਾਈਟਸ ਦੀ ਥੋੜ੍ਹੀ ਜਿਹੀ ਇਹ 'ਚ ਦਿੱਕਤ ਜ਼ਿਆਦਾ ਰਹਿੰਦੀ ਆ, ਅਤੇ ਉਹ ਵੀ ਉਹ ਵੀ ਮਤਲਬ ਜੜ੍ਹ ਤੋਂ ਖਤਮ ਨਹੀਂ ਹੁੰਦੀ, ਕਿਉਂਕਿ ਉਹ ਧਰਤੀ 'ਤੇ ਡਿੱਗ ਜਾਂਦੇ ਆ ਉਹਦੇ ਆਂਡੇ ਉਂਡੇ, ਉੱਥੋਂ ਫਿਰ ਦੁਬਾਰਾ ਪੈਦਾ ਹੋ ਜਾਂਦੇ ਆ।
ਹੂੰ ਹੂੰ
ਤਾਂ ਉਹ ਵੀ ਲੰਬਾ ਪ੍ਰੋਸੀਜਰ ਆ, ਮਤਲਬ ਸਪਰੇਆਂ ਦਾ ਵੀ ਸ਼ਡਿਊਲ ਚੰਗਾ ਬਣਾ ਕੇ ਰੱਖਣਾ ਪੈਂਦਾ, ਮਤਲਬ ਇੱਕ ਟੈਕਨੀਕਲ ਖੇਤੀ 'ਚ ਆ ਜਾਂਦੀ ਹੈ ਜੀ ਇਹ।
ਹੂੰ
ਇੰਨੀ ਵੀ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਬਾਹਲੀ ਸੌਖੀ ਆ ਵੀ ਨਵਾਂ ਬੰਦਾ ਇੱਕੋ ਦਮ ਹੀ ਝੱਟ ਦੇਣੇ ਕਰ ਲੂਗਾ, ਵੀ ਇੰਨੀ ਔਖੀ ਵੀ ਨਹੀਂ ਹੈਗੀ ਵੀ ਡਰਨ ਦੀ ਲੋੜ ਆ।
ਠੀਕ ਹੈ। ਹੂੰ
ਠੀਕ ਆ, ਵੀ ਇਨਸਾਨ ਹੀ ਕਰਦਾ ਜੀ ਸਾਰੀਆਂ ਚੀਜ਼ਾਂ।
ਠੀਕ ਹੈ। ਵੀ ਜੇ ਸ਼ੁਰੂ ਤੋਂ ਮੈਨੇਜ ਕਰਕੇ ਚੱਲੂ ਬੰਦਾ ਤਾਂ ਠੀਕ ਰਹੂ।
ਹਾਂ, ਬਾਕੀ ਐਂ ਵੀ ਥੋੜ੍ਹੀ ਗਾਈਡਲਾਈਨ ਲੈ ਲਈ ਜਾਵੇ ਕਿਸੇ ਚੰਗੇ ਡਾਕਟਰ ਦੀ, ਚੰਗੇ ਪੁਰਾਣੇ ਬੰਦੇ ਦੀ ਤਾਂ ਬੈਟਰ ਆ।
ਹੂੰ
ਅਸੀਂ ਵੀ ਪੁੱਛਦੇ ਰਹਿੰਦੇ ਆਂਗੇ, ਕਈ ਮਿੱਤਰ ਦੋਸਤ ਪੁਰਾਣੀਆਂ ਲਾਉਂਦੇ ਨੇ, ਉਹਨਾਂ ਤੋਂ ਜਾਣਕਾਰੀ ਲੈ ਲਈਦੀ, ਕਿਉਂਕਿ ਗਿਆਨ ਤਾਂ ਜੀ ਵੰਡਿਆਂ ਹੀ ਵੱਧ ਆ, ਆਪਾਂ ਕਿਸੇ ਨੂੰ ਦੇ ਦਈਦਾ ਗਾ, ਕਿਸੇ ਤੋਂ ਲੈ ਲਈਦਾ।
ਹੂੰ ਹਾਂ ਹੂੰ ਬਿਲਕੁਲ।
ਠੀਕ ਆ, ਪਰਫੈਕਟ ਤਾਂ ਕੋਈ ਬੰਦਾ ਹੁੰਦਾ ਵੀ ਨਹੀਂ ਹੈਗਾ ਕਿਸੇ ਚੀਜ਼ 'ਚ।
ਹੂੰ ਤੇ ਜੇ ਆਪਾਂ ਇਹਦੀ ਇਨਵੈਸਟਮੈਂਟ ਦੀ ਤਾਂ ਗੱਲ ਕਰ ਲਈ, ਜੇ ਪ੍ਰੋਫਿਟ ਹੁਣ ਅੱਜ ਦੇ ਪ੍ਰਾਈਸ ਦੇ ਹਿਸਾਬ ਨਾਲ ਜਿਹੜਾ ਮਾਰਕੀਟ ਪ੍ਰਾਈਸ ਤੁਹਾਨੂੰ ਮਿਲ ਰਿਹਾ ਉਸ ਹਿਸਾਬ ਨਾਲ।
ਇਹ ਜੀ ਆਹ ਦੇਖੋ ਹੁਣ ਆਹ ਯੈਲੋ ਵੈਰਾਈਟੀਜ਼ ਆ ਗਈਆਂ ਜੀ ਇੱਥੇ, ਹੈ ਨਾ।
ਹੂੰ
ਹਾਂ, ਮਾਰਕੀਟ ਪ੍ਰਾਈਸ ਦੀ ਆਪਾਂ ਗੱਲ ਕਰ ਰਹੇ ਸੀ ਜੀ, ਜਿਵੇਂ ਇਸ ਟਾਈਮ ਕੀ ਹੈਗਾ ਚੱਲ ਰਿਹਾ ਆਪਣਾ ਤਕਰੀਬਨ ਡੇਢ ਸੌ ਤੋਂ ਦੋ ਸੌ ਦੇ ਵਿੱਚ, ਠੀਕ ਆ।
ਠੀਕ ਹੈ।
ਅਤੇ ਜਦੋਂ ਆਪਾਂ ਵੇਚਣੀ ਸਟਾਰਟ ਕਰੀ ਸੀ, ਆਪਾਂ ਤਿੰਨ ਸੌ ਦਸ ਰੁਪਏ ਪਰ ਕੇ ਜੀ ਵੀ ਵੇਚੀ ਆ।
ਠੀਕ ਹੈ, ਤਿੰਨ ਸੌ।
ਹਾਂ, ਤਿੰਨ ਸੌ ਤੱਕ, ਫਿਰ ਦੋ ਸੌ ਅੱਸੀ ਵੀ ਵੇਚੀ ਆ, ਢਾਈ ਸੌ ਵੀ ਵੇਚੀ ਆ, ਦੋ ਸੌ ਵੀਹ ਵੇਚੀ ਆ।
ਹੂੰ
ਹੁਣ ਥੋੜ੍ਹੇ ਜਿਹੇ ਜਿਵੇਂ ਕੁਛ ਦਿਨ ਵਿਆਹ ਵੂ ਡਾਊਨ ਨੇ ਤਾਂ ਫਿਰ ਪ੍ਰਾਈਸ ਥੋੜ੍ਹਾ ਡਾਊਨ ਆ ਗਿਆ, ਫਿਰ ਦੁਬਾਰਾ ਅਪ ਹੋ ਜੂਗਾ, ਇਹ ਤਾਂ ਚੱਲਦਾ ਹੀ ਰਹਿੰਦਾ।
ਹੂੰ ਠੀਕ ਹੈ।
ਵੀ ਚਾਰ ਸੌ ਕੁਇੰਟਲ ਪ੍ਰੋਡਕਸ਼ਨ ਕੰਪਨੀ ਕਹਿੰਦੀ ਆ, ਵੈਸੇ ਮੈਂ ਮੰਨਦਾ ਵੀ ਐਵਰੇਜ ਪ੍ਰਾਈਸ ਇਹਦਾ ਰਹਿ ਸਕਦਾ ਗਾ ਡੇਢ ਸੌ ਤੱਕ ਤੁਹਾਨੂੰ ਮਿਲ ਸਕਦਾ, ਇੱਕ ਸੌ ਵੀਹ ਤੱਕ ਵੀ ਮਿਲ ਸਕਦਾ।
ਹੂੰ ਜੀ। ਹੂੰ ਹੂੰ
ਚਲੋ ਆਪਾਂ ਕੰਪਨੀ ਦੀ ਗਾਈਡਲਾਈਨ ਇਹ ਮੰਨ ਲਈਏ ਵੀ ਚਾਰ ਸੌ ਨਹੀਂ, ਇਹ ਤਿੰਨ ਸੌ ਦੇ ਦੂਗੀ, ਠੀਕ ਆ, ਸੌ ਰੁਪਏ ਰੇਟ ਵੀ ਦੇ ਦੂਗੀ ਆਪਾਂ ਨੂੰ, ਮਿਨੀਮਮ ਲਾ ਲਈਏ ਆਪਾਂ ਸੌ ਰੁਪਏ ਐਵਰੇਜ ਪੈ ਗਈ, ਫਿਰ ਵੀ ਤੀਹ ਲੱਖ ਦੀ ਹੋ ਗਈ।
ਹੂੰ ਠੀਕ ਹੈ। ਹੂੰ
ਜਿਸ
ਤੇ ਤੀਹ ਲੱਖ ਦੀ ਹੋ ਗਈ। ਤੇ ਆਪਣੀ ਇਹ ਜੇ ਖੇਤੀ ਕਿੰਨੇ ਮੰਥ ਦੀ ਆ ਗਈ ਫਿਰ ਇਹ?
ਇਹ ਇੱਕ ਸਾਲ ਦੀ ਖੇਤੀ ਹੁੰਦੀ ਹੈ ਜੀ।
ਇੱਕ ਪੂਰੇ ਇੱਕ ਸਾਲ ਦੀ ਖੇਤੀ ਆ।
ਹਾਂ,
ਆਪਾਂ ਇਸ ਤੋਂ ਬਾਅਦ ਜੇ ਕੋਈ ਫਸਲ ਬੀਜਣੀ ਹੈਗੀ ਤਾਂ ਮੰਨ ਲਓ ਵੀ
ਜਾਂ ਤਾਂ ਤੁਸੀਂ ਇਹ ਕਰ ਸਕਦੇ ਹੋ, ਇਹਨੂੰ ਨੌ ਮਹੀਨੇ ਚਲਾ ਕੇ ਨੈਟ ਦੇ ਵਿੱਚ ਅਗਲੇ ਤਿੰਨ ਮਹੀਨੇ ਖੀਰਾ ਲੈ ਸਕਦੇ ਹੋ, ਫਿਰ ਦੁਬਾਰਾ ਅਗਸਤ ਦੇ ਵਿੱਚ ਟਰਾਂਸਪਲਾਂਟ capsicum ਦੀ ਕਰ ਦਿਓ ਤਿਆਰ ਕਰਵਾ ਕੇ ਪਨੀਰੀ।
ਹੂੰ ਠੀਕ ਹੈ, ਠੀਕ ਹੈ।
ਜੇ ਤੁਸੀਂ ਇਸ capsicum ਟੂ capsicum ਚੱਲਣਾ ਵੀ ਇੱਕ ਸਾਲ capsicum ਚਲਾ ਲਈ, ਫਿਰ ਪਨੀਰੀ ਤਿਆਰ ਕਰ ਲਈ, ਦੁਬਾਰੇ ਫਿਰ capsicum ਲਾਤੀ, ਉਵੇਂ ਵੀ ਚੱਲ ਸਕਦੇ ਹੋ।
ਹੂੰ ਹੂੰ
ਇਹ ਜਿਹੜੀ ਤਿੰਨ ਸੌ ਚਾਰ ਸੌ ਕੁਇੰਟਲ ਪ੍ਰੋਡਕਸ਼ਨ ਕੰਪਨੀ ਕਹਿੰਦੀ ਹੈ, ਪਰ ਈਅਰ ਦੀ ਹੁੰਦੀ ਹੈ ਇਹਦੀ,
ਹੂੰ ਪਰ ਜਿਵੇਂ ਤੁਸੀਂ ਤੀਹ ਲੱਖ ਦੀ ਗੱਲ ਕੀਤੀ ਹੈ, ਤੀਹ ਲੱਖ ਬਹੁਤ ਵੱਡੀ ਅਮਾਉਂਟ ਹੋ ਜਾਂਦੀ ਹੈ।
ਤੇ ਬਹੁਤ ਸਾਰੇ ਕਿਸਾਨਾਂ ਨੇ ਕੱਢਿਆ ਜੀ ਇਹਦੇ ਚੋਂ ਇਹ ਪ੍ਰੋਫਿਟ।
ਹੂੰ
ਮੰਨ ਕੇ ਚੱਲੋ ਵੀ ਵੀਹ ਤੋਂ ਬਾਈ ਲੱਖ ਰੁਪਈਆ ਬੰਦਾ ਸ਼ੁੱਧ ਪ੍ਰੋਫਿਟ ਕੱਢ ਸਕਦਾ ਜੀ ਇਹਦੇ ਚੋਂ, ਖਰਚਾ ਕਰਕੇ ਸਾਰਾ।
ਹੂੰ
ਤੁਸੀਂ ਇੱਕ ਸਾਲ ਦੇ ਵਿੱਚ ਇਹਦੇ ਜ਼ਿਆਦਾ ਤੋਂ ਜ਼ਿਆਦਾ ਦਸ ਲੱਖ ਖਰਚਾ ਕਰ ਦੋਗੇ, ਇੰਨਾ ਤਾਂ ਹੁੰਦਾ ਵੀ ਨਹੀਂ, ਆਪਾਂ ਮੈਕਸਿਮਮ ਲਾ ਲਿਆ ਜੀ, ਫੇਰ ਵੀ ਇਹ ਤੁਹਾਨੂੰ ਵੀਹ ਲੱਖ ਰੁਪਈਆ ਛੱਡ ਕੇ ਜਾਊਗੀ ਜੀ, ਮਿਨੀਮਮ ਟੂ ਮਿਨੀਮਮ।
ਠੀਕ ਹੈ। ਹੂੰ ਠੀਕ ਹੈ।
ਤੇ ਵੱਧ ਤੁਸੀਂ ਇਹ 'ਚੋਂ ਜਿੰਨਾ ਵੀ ਲੈ ਸਕਦੇ ਹੋ, ਉਹ ਤੁਹਾਡੀ ਮਿਹਨਤ ਆ, ਤੁਹਾਡਾ ਟੈਕਨੀਕ ਆ, ਤੁਸੀਂ ਕਿਸ ਤਰੀਕੇ ਨਾਲ ਇਹਦੇ ਰੰਗ ਚੇਂਜ ਕਰਾਉਂਦੇ ਹੋ, ਕਿਵੇਂ ਇਹਨੂੰ ਕਟਿੰਗ ਕਰਦੇ ਹੋ, ਇਹ ਸਭ ਕਟਿੰਗ ਤੇ ਡਿਪੈਂਡ ਆ।
ਹੂੰ ਹੂੰ
ਹੁਣ ਦੇਖੋ, ਆ ਲੇਬਰ ਵਾਲਿਆਂ ਨੇ ਇੱਕ ਟਾਹਣੀ ਛੱਡਤੀ ਜੀ, ਇਹ ਇਹ ਕਟਿੰਗ ਕਰਨੀ ਸੀ, ਇਹਦੇ ਤੇ ਕੀ ਫਰੂਟ ਆਇਆਗਾ, ਇਹਨੂੰ ਛੱਡਣ ਦਾ ਕੋਈ ਫਾਇਦਾ ਨਹੀਂ, ਇਹ ਅਣਗਹਿਲੀਆਂ ਲੇਬਰ ਦੀਆਂ ਹੁੰਦੀਆਂ ਨੇ, ਇਹਨੂੰ ਤੋੜੋ, ਠੀਕ ਹੈ।
ਠੀਕ ਹੈ।
ਇਹਦਾ ਲੋਡ ਹੈ, ਫਾਲਤੂ ਦਾ ਲੋਡ ਹੈ। ਤੁਸੀਂ ਪਰਫੈਕਟ ਫਰੂਟ ਲਓ ਜਿਹੜੇ ਜਿਹੜੇ ਨੋਡ ਤੇ ਆਉਣੇ ਨੇ ਉੱਪਰ, ਠੀਕ ਹੈ।
ਹੂੰ
ਤੁਹਾਡੀ ਪ੍ਰੋਡਕਸ਼ਨ ਵੀ ਵਧੂ, ਸਾਈਜ਼ ਵੀ ਵਧੂ, ਤੁਹਾਡਾ ਨਾਮ ਵੀ ਵਧੂ ਵੀ ਇਹਨਾਂ ਦੀ farm ਦੀ ਸ਼ਿਮਲਾ ਮਿਰਚ ਆਉਂਦੀ ਹੈ, ਬਹੁਤ ਸੋਹਣੀ ਆਉਂਦੀ ਹੈ।
ਹੂੰ
ਇਹ ਹੌਲੀ ਹੌਲੀ ਮੇਨਟੇਨ ਕਰਨ ਵਾਲੀ ਚੀਜ਼ਾਂ ਨੇ, ਜਿਵੇਂ ਜਿਵੇਂ ਬੰਦਾ ਕਰਦਾ ਇਹਨੂੰ ਉਵੇਂ ਉਵੇਂ ਸਿੱਖਦਾ ਜਾਂਦਾ।
ਠੀਕ ਹੈ। ਸੋ ਜਿੰਨਾ ਵਧੀਆ ਆਪਾਂ ਮੈਨੇਜ ਕਰਾਂਗੇ ਉਨੀ ਵਧੀਆ ਆਪਾਂ ਪ੍ਰੋਡਕਸ਼ਨ ਕੱਢ ਸਕਦੇ ਹਾਂ।
ਹਾਂ ਹਾਂ, ਇਹਦੀ ਮੈਨੇਜਮੈਂਟ ਇੱਕ ਸਪਰੇਅ ਦੀ, ਇੱਕ ਕਟਿੰਗ ਦੀ।
ਹੂੰ
ਜਿਹੜੇ ਬੰਦੇ ਨੇ ਇਹ ਵੀਹ ਤੋਂ ਪੱਚੀ ਦਿਨਾਂ ਦੀ ਜਦੋਂ ਪਲਾਂਟ ਹੋ ਜਾਂਦਾ ਟਰਾਂਸਪਲਾਂਟ ਤੋਂ ਬਾਅਦ ਵੀਹ ਕੁ ਦਿਨਾਂ ਤੇ ਜਿਹਨੇ ਕਟਿੰਗ ਕਰ ਲਈ ਉਸ ਟਾਈਮ ਤੇ, ਮੈਂ ਇਹ ਮੰਨਦਾ ਇੱਕ ਉਦੋਂ ਐਕਸਟਰਾ ਫੁੱਲ ਆਉਂਦੇ ਨੇ, ਲਾਲਚ ਕਰ ਜਾਂਦਾ ਬੰਦਾ ਵੀ ਲੈ ਫੁੱਲ ਆ ਗਿਆ ਸ਼ਿਮਲਾ ਮਿਰਚ ਦਾ, ਮੈਂ ਤਾਂ ਹੁਣ ਲਾਈ ਹੈ ਤੇ ਇਹ ਤਾਂ ਰੱਖਣਾ ਹੀ ਰੱਖਣਾ, ਬਟ ਉਹ ਫੁੱਲ ਤੋੜਨਾ।
ਹੂੰ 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 ਹਾਂ,
ਇਹ ਸਾਡੀਆਂ ਵੀ ਕੁਝ ਗਲਤੀਆਂ ਸੀ, ਅਸੀਂ ਵੀ ਸਿੱਖੀਆਂ ਨੇ ਤੇ ਬਾਕੀਆਂ ਨੂੰ ਵੀ ਜਿਵੇਂ ਇਹੀ ਦੱਸਦੇ ਆ ਜੇ ਕੋਈ ਸਾਡੇ ਤੋਂ ਪੁੱਛਦਾ।
ਠੀਕ ਹੈ। ਹੂੰ ਵੀ ਆਪਾਂ ਸਟਾਰਟਿੰਗ ਦੇ ਜਿਹੜਾ ਪਹਿਲੇ ਫਲਾਵਰਿੰਗ ਆਉਂਦੀ ਆ, ਆਪਾਂ ਉਹ ਸੋਚਦੇ ਆ ਵੀ ਆਪਣੀ ਫਲਾਵਰਿੰਗ ਆ ਗਈ, ਆਪਾਂ ਫਲ ਲੈਣ ਦੀ ਕੋਸ਼ਿਸ਼ ਕਰਦੇ ਹਾਂ ਉਦੋਂ।
ਹਾਂ, ਫਲਾਵਰਿੰਗ ਆ, ਬੰਦੇ ਦਾ ਜਿਗਰਾ ਹੀ ਨਹੀਂ ਹੁੰਦਾ ਜੀ, ਫੁੱਲ ਤੋੜਨ ਦਾ ਕਿੱਥੇ ਜਿਗਰਾ ਹੁੰਦਾ, ਫਲ ਤੋੜਨ ਦਾ।
ਹਾਂ। ਹੂੰ
ਹੁਣ ਆਹ ਫੁੱਲ ਇੰਨਾ ਕੁ ਲੱਗਿਆ ਹੋਵੇ ਕਿਸੇ ਦੇ ਇੱਕ ਬੂਟੇ ਤੇ, ਦੋ ਬੂਟੇ ਤੇ, ਅਗਲਾ ਕਹੇ ਉਹੀ ਕਿਉਂ ਤੋੜੀ ਜਾਵਾਂ ਮੈਂ, ਬਟ ਇਹਦਾ ਕਰਾਂਗੇ ਵੀ ਕੀ, ਵਿੰਗਾ ਟੇਢਾ।
ਹੂੰ
ਉਹਨੇ ਫਰੂਟ ਨੇ ਸਟਾਰਟਿੰਗ 'ਚ ਲੋਡ ਪਾ ਦੇਣਾ, ਠੀਕ ਹੈ, ਉਹਨੇ ਪਲਾਂਟ ਨੂੰ ਚੱਲਣ ਹੀ ਨਹੀਂ ਦੇਣਾ ਹੈਗਾ ਸਟਾਰਟਿੰਗ ਤੋਂ ਹੀ।
ਠੀਕ ਹੈ।
ਤਾਂ ਇਹ ਚੀਜ਼ਾਂ ਕਟਿੰਗਸ ਹੋ ਗਈਆਂ ਇਹਦੀਆਂ, ਸਪਰੇਅ ਹੋ ਗਈਆਂ।
ਹੂੰ
ਜਿਹੜੇ ਬੰਦੇ ਨੇ ਇਹਦਾ ਧਿਆਨ ਰੱਖ ਲਿਆ, ਠੀਕ ਹੈ, ਉਹ ਬੰਦਾ ਇਹ 'ਚ ਪੂਰਾ ਕਾਮਯਾਬ ਹੈ ਜੀ।
ਹੂੰ
ਇਹਦੇ ਕਲਰ ਕਿਵੇਂ ਚੇਂਜ ਕਰਾਉਣੇ ਨੇ, ਇਹਨੂੰ ਧੁੱਪ ਦੀ ਲੋੜ ਹੁੰਦੀ ਆ।
ਜੀ। ਹੂੰ
ਅਸੀਂ ਹੁਣ ਜਿਵੇਂ ਸ਼ਾਮ ਨੂੰ ਉੱਪਰੋਂ ਸਾਰੇ ਆ ਪਰਦੇ ਬੰਦ ਕਰ ਦਿੰਦੇ ਆ, ਸਾਈਡਾਂ ਤੋਂ ਬੰਦ ਕਰ ਦਿੰਦੇ ਆ ਵੀ ਤਾਂ ਕਿ ਅੰਦਰ ਠੰਡ ਨਾ ਆਵੇ, ਕੋਈ ਠੰਡੀ ਹਵਾ ਚੱਲਦੀ ਆ ਹਨਾ, ਤੇ ਸਵੇਰੇ ਪਹਿਲੀ ਸੂਰਜ ਦੀ ਕਿਰਨ ਤੋਂ ਪਹਿਲਾਂ ਖੋਲ ਦਿੰਦੇ ਆ ਵੀ ਇਹਨੂੰ ਧੁੱਪ ਮਿਲੇ।
ਹੂੰ ਹੂੰ ਠੀਕ ਹੈ।
ਜਿੰਨੀ ਧੁੱਪ ਮਿਲੂਗੀ ਓਨੀ ਜਲਦੀ ਕਲਰ ਚੇਂਜ ਹੋਊਗਾ, ਠੀਕ ਹੈ।
ਠੀਕ ਹੈ।
ਇਹ ਜਿਵੇਂ ਹੁਣ ਆ ਵੈਰਾਈਟੀ ਤੁਹਾਨੂੰ ਮੈਂ ਦੱਸ ਰਿਹਾ ਸੀ, ਯੈਲੋ ਆ ਜਿਹੜੀ, ਇਹ ਘੱਟ ਚੇਂਜ ਹੋਇਆ।
ਹੂੰ ਹਾਂ, ਮੈਂ ਇਹੀ ਇਸੇ ਗੱਲ ਤੇ ਜਿਵੇਂ ਤੁਸੀਂ ਯੈਲੋ ਤੇ ਰੈੱਡ ਲਗਾਈ ਹੋਈ ਹੈ ਤੁਸੀਂ, ਤੇ ਜੇਕਰ ਦੇਖੀਏ ਵੀ ਉਹਦੇ ਰੇਟ ਦਾ ਕੋਈ ਡਿਫਰੈਂਸ ਹੁੰਦਾ ਗਾ ਜਿਹੜੇ ਗ੍ਰੀਨ ਆਪਣੇ ਨਾਰਮਲ ਫਾਰਮਰ ਲਗਾ ਰਹੇ ਨੇ ਨੈਟ ਤੋਂ ਬਾਹਰ?
ਹਾਂਜੀ, ਬਿਲਕੁਲ ਜੀ ਬਿਲਕੁਲ, ਉਹ ਤਾਂ ਰੇਟ ਦਾ ਡਿਫਰੈਂਸ ਤਾਂ ਰਹੂਗਾ ਹੀ ਜੀ। ਗ੍ਰੀਨ ਦਾ ਤਾਂ ਹੁਣ ਤੁਸੀਂ ਮੰਨ ਕੇ ਚੱਲੋ ਥੋੜ੍ਹੇ ਕੁ ਟਾਈਮ ਨੂੰ ਮੈਨੂੰ ਹੁਣ ਵੀ ਘਟ ਗਿਆ ਹੋਊਗਾ, ਵੀਹ ਤੀਹ ਦੇ ਸਮਥਿੰਗ ਆ ਗਿਆ ਹੋਊਗਾ ਆਹ ਦਿਨਾਂ ਦੇ ਵਿੱਚ ਤਾਂ,
ਹੂੰ। ਠੀਕ ਹੈ। ਤੇ ਇਹਦਾ ਇਸ ਟਾਈਮ ਚੱਲੀ ਜਾਂਦਾ ਤੁਸੀਂ ਡੇਢ ਸੌ ਕਹਿੰਦੇ ਹੋ।
ਡੇਢ ਸੌ ਦੇ ਕਰੀਬ। ਹਾਂ, ਤੇ ਵੀ ਦੇਖੋ ਟਾਈਮ ਲੱਗਦਾ ਕਲਰ ਚੇਂਜ ਕਰਨ ਨੂੰ, ਬਟ ਇਹ ਇੱਕ ਕਲਾਸਿਕ ਕ੍ਰੌਪ ਹੈ ਜੀ, ਵੀ ਮਤਲਬ ਇਹਨੂੰ ਇਹਦੇ ਨਾਲ ਕਲਾਸ ਹੈ, ਮੈਂ ਇਹ ਮੰਨਦਾ, ਕਿਉਂਕਿ ਡਿਫਰੈਂਟ ਆ ਕੁਛ, ਤੇ ਆਪਦੇ ਏਰੀਏ ਦੇ ਵਿੱਚ ਲੱਗੀ ਹੋਵੇ, ਵੈਸੇ ਹੀ ਚਾਰ ਪੰਜ ਨੈਟ ਲੱਗੇ ਹੋਣ, ਬੰਦੇ ਦਾ ਨਾਮ ਹੁੰਦਾ ਹੈਗਾ ਵੀ ਕੁਛ ਡਿਫਰੈਂਟ ਕਰ ਰਿਹਾ ਬੰਦਾ, ਹਨਾ।
ਠੀਕ ਹੈ। ਹੂੰ। ਠੀਕ ਹੈ। ਹੂੰ। ਹੂੰ। ਠੀਕ ਹੈ।
ਤੇ ਚੰਗੀ ਫਸਲ ਆ, ਮਤਲਬ ਜੇ ਤੱਕ ਬੰਦਾ ਕੋਈ ਸਮਝਦਾਰੀ ਤਰੀਕੇ ਨਾਲ ਇਹਨੂੰ ਕਰਦਾ ਜਾਂ ਹੈ ਕਰ ਸਕਦਾ ਤਾਂ ਉਹਨੂੰ ਕਰਨੀ ਚਾਹੀਦੀ ਆ।
ਹੂੰ।
ਬਹੁਤ ਸੋਹਣੀ ਚੀਜ਼ ਆ, ਦਿਲ ਖੁਸ਼ ਹੁੰਦਾ, ਸ਼ਾਮ ਨੂੰ ਅੰਦਰ ਆਉਂਦੇ ਆ, ਸਵੇਰੇ ਆਉਂਦੇ ਆ, ਰੰਗ ਦਿਖਦੇ ਨੇਗੇ ਹਰੇ, ਪੀਲੇ, ਲਾਲ।
ਹੂੰ।
ਤੇ ਇਹਦਾ ਹੋਰ ਵੀ ਵੈਰਾਈਟੀਆਂ ਆਉਂਦੀਆਂ ਨੇ ਕਈ, ਪਰਪਲ ਆਉਂਦੀ ਆ, ਔਰੇਂਜ ਆਉਂਦੀ ਆ, ਇਹ ਸਾਰੀਆਂ ਲੱਗੀਆਂ ਹੋਣ, ਦੋ ਨੈਟ ਲੱਗੇ ਹੋਣ, ਸੋਹਣੀ ਲੱਗਦੀ ਆ।
ਬਿਲਕੁਲ ਜੀ ਬਿਲਕੁਲ। ਹੂੰ।
ਡਿਫਰੈਂਟ ਚੀਜ਼ ਕਰਨੀ ਚਾਹੀਦੀ ਆ ਬੰਦੇ ਨੂੰ ਕੋਈ।
ਹੂੰ। ਅੱਛਾ ਬਾਈ ਜੀ, ਜਿਵੇਂ ਹੁਣ ਆਪਾਂ ਦੇਖੀਏ ਵੀ ਯੈਲੋ ਤੇ ਰੈੱਡ shimla ਮਿਰਚ ਦੇ ਵਿੱਚ ਕੀ ਅਜਿਹਾ ਖਾਸ ਹੈਗਾ ਜਿਹੜਾ ਇਹਦੀ ਡਿਮਾਂਡ ਤੇ ਇਹਦਾ ਰੇਟ ਆ ਜਿਹੜਾ ਇੰਨਾ ਹਾਈ ਰਹਿੰਦਾ?
ਇਹ ਤੁਹਾਨੂੰ ਮੈਂ ਦਿਖਾਉਣਾ ਜੀ, ਜਿਵੇਂ ਸਪੋਜ਼ ਕਰੋ ਆਪਣਾ ਫਰੂਟ ਆ, ਇਹ ਕਲਰ ਚੇਂਜ ਹੋ ਗਿਆ ਜੀ,
ਹੂੰ।
ਇਹਦਾ ਕਲਰ ਚੇਂਜ ਆ ਨਾ। ਤੁਸੀਂ ਇਹਨੂੰ ਇਹ ਇਹ ਯੂਜ਼ ਹੁੰਦੀ ਹੈ ਜੀ ਸੈਲਡ ਦੇ ਵਿੱਚ, ਇਸ ਕਰਕੇ ਇਹਦੀ ਡਿਮਾਂਡ ਆ।
ਹੂੰ।
ਜਿਵੇਂ ਪੀਜ਼ਾ ਦੇ ਉੱਪਰ ਟੌਪਿੰਗਸ ਹੋਣੀ ਆ ਜਾਂ ਵਿਆਹ ਸ਼ਾਦੀ ਦੇ ਵਿੱਚ ਯੂਜ਼ ਹੋ ਜਾਣੀ ਆ, ਮਤਲਬ ਹੋਟਲਾਂ ਰੈਸਟੋਰੈਂਟਾਂ 'ਚ, ਹਨਾ।
ਹੂੰ।
ਇਹ ਐਜ਼ ਅ ਸੈਲਡ ਯੂਜ਼ ਹੁੰਦੀ ਹੈ ਜੀ।
ਹੂੰ।
ਇਹਨੂੰ ਤੁਸੀਂ ਕਿਵੇਂ ਵੀ ਨਾ ਨਾਰਮਲੀ ਖਾ ਸਕਦੇ ਹੋ, ਤੁਸੀਂ ਟੇਸਟ ਕਰਕੇ ਦੇਖੋ, ਤੁਹਾਨੂੰ ਇਹ ਮਿੱਠਾ ਲੱਗੂਗਾ। ਇਹਨੂੰ ਤੁਸੀਂ ਨਾਰਮਲ ਖਾ ਸਕਦੇ ਹੋ।
ਹੂੰ। ਕਾਫੀ
ਇਹ ਦੂਸਰੀ shimla ਮਿਰਚ ਵਰਗਾ ਨਹੀਂ ਆ,
ਮਿਰਚ ਵਾਲਾ ਕੋਈ ਟੇਸਟ ਹੀ ਨਹੀਂ ਰਿਹਾ, ਸਵੀਟ ਸਵੀਟ ਹੈ ਪੂਰੀ।
ਨਹੀਂ ਹੈ ਨਾ। ਤੁਸੀਂ ਵੀ ਦੇਖੋ ਜੀ, ਸਵੀਟ ਟੇਸਟ ਆ।
ਹੂੰ। ਤੇ ਯੈਲੋ ਦਾ ਵੀ ਸੇਮ ਹੀ ਹੈ?
ਯੈਲੋ ਦਾ ਮਿੱਠੇ ਦੇ ਨਾਲ ਥੋੜਾ ਖੱਟਾ ਹੁੰਦਾ, ਇਹ ਪਿਓਰ ਮਿੱਠਾ ਹੁੰਦਾ।
ਹੂੰ। ਅੱਛਾ ਜੀ, ਇਹਦਾ ਐਵੇਂ ਲੱਗਦਾ ਜਿਵੇਂ ਕੋਈ ਫਰੂਟ ਹੁੰਦਾ ਗਾ।
ਇਹ ਫਰੂਟ ਹੀ ਹੈ ਜੀ, ਬਿਲਕੁਲ ਮਿੱਠਾ।
ਜੇ ਆਪਾਂ ਜਿਵੇਂ ਆਪਾਂ ਹੁਣ ਪਿੰਡਾਂ ਦੇ ਵਿੱਚ ਸਬਜ਼ੀ ਬਣਾ ਲੈਂਦੇ ਆ ਆਪਣੀ,
ਹਾਂ,
ਜਿਹੜੀ ਗ੍ਰੀਨ ਸ਼ਿਮਲਾ ਮਿਰਚ ਆ ਉਹਦੀ ਇਹਦੀ ਉਹ ਸੇਮ ਟੇਸਟ ਰਹਿੰਦਾ ਗਾ?
ਮੈਂ ਉਹੀ ਗੱਲ ਦੱਸਦਾ ਜੀ ਤੁਹਾਨੂੰ। ਨਹੀਂ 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 ਨਹੀਂ, ਇਹ ਜੇ ਤਾਂ ਤੁਸੀਂ ਇਹਦੀ ਸਬਜ਼ੀ ਬਣਾਉਂਦੇ ਹੋ, ਤੁਸੀਂ ਕੱਟ ਲਏ ਪੀਸ ਹੈ ਨਾ, ਇਹਦੇ ਬਣਾ ਲਏ, ਤੇ ਮਿਰਚ ਤੁਸੀਂ ਹਰੀ ਮਿਰਚ ਜਾਂ ਕਾਲੀ ਮਿਰਚ ਨਹੀਂ ਪਾਈ ਇਹਦੇ 'ਚ, ਫਿਰ ਤਾਂ ਤੁਹਾਨੂੰ ਲੱਗੂਗੀ ਮਿੱਠੀ ਜੀ ਸਬਜ਼ੀ, ਸਵਾਦ ਨਹੀਂ ਆਉਣਾ।
ਹੂੰ। ਹੂੰ। ਠੀਕ ਹੈ। ਹੂੰ।
ਜੇ ਤੁਸੀਂ ਇਹਨੂੰ ਵਧੀਆ ਸਰ੍ਹੋਂ ਦੇ ਤੇਲ 'ਚ ਚੰਗਾ ਤੜਕ ਕੇ, ਕਾਲੀ ਮਿਰਚ ਪੀਸ ਕੇ, ਹਰੀ ਮਿਰਚ ਵਧੀਆ ਪਾ ਕੇ ਫੇਰ ਬਣਾਓਗੇ, ਫਿਰ ਇਹਦੇ ਵਰਗੀ ਸਵਾਦ ਕੋਈ ਸਬਜ਼ੀ ਨਹੀਂ ਲੱਗਣੀ।
ਹੂੰ। ਹੂੰ। ਠੀਕ ਹੈ।
ਇਹ ਕਾਲੀ ਮਿਰਚ ਆ ਨਾ ਜਿਹੜੀ, ਉਹ ਇਹਦੇ ਟੇਸਟ ਨੂੰ ਇਨਕਰੀਜ਼ ਕਰਦੀ ਹੈ। ਉਹ ਬਲੈਕ ਪੇਪਰ ਬਲੈਕ ਪੇਪਰ ਹੋ ਗਈ, ਇਹ ਬੈਲ ਪੇਪਰ ਹੋ ਗਈ, ਮਤਲਬ ਸੇਮ ਫੈਮਿਲੀ ਦੀਆਂ ਚੀਜ਼ਾਂ ਨੇ, ਬਟ ਇਹ 'ਚ ਕਾਲੀ ਮਿਰਚ ਪਊਗੀ ਜਦੋਂ ਤਾਂ ਇਹਦੀ ਸਬਜ਼ੀ ਬਹੁਤ ਟੇਸਟੀ ਬਣ।
ਹੂੰ। ਬਣਾਉਣ ਦੇ ਤਰੀਕੇ ਬਦਲ ਗਏ।
ਤਰੀਕੇ ਆ, ਇਹਦਾ ਤਰੀਕਾ ਹੈ, ਸਪੈਸ਼ਲ ਤਰੀਕਾ ਇਹਦਾ ਬਣਾਉਣ ਦਾ।
ਤੇ ਜੇਕਰ ਆਪਾਂ ਨਿਊਟ੍ਰੀਸ਼ਨ ਦੀ ਗੱਲ ਕਰੀਏ ਹੁਣ, ਉਹ ਗ੍ਰੀਨ shimla ਮਿਰਚ ਤੇ ਇਹਦੇ ਵਿੱਚ ਆਪਾਂ ਨੂੰ ਜ਼ਿਆਦਾ ਬੈਨੀਫਿਟ ਆਪਾਂ ਨੂੰ ਕਿਹੜੀ ਮਿਰਚ ਦੇ ਰਹੀ ਹੈ ਸਿਹਤ ਲਈ?
ਓਬਵੀਅਸਲੀ ਆਹੀ ਦੇ ਰਹੀ ਹੈ ਜੀ ਬੈਨੀਫਿਟ ਤਾਂ ਸਿਹਤ ਲਈ।
ਹੂੰ
ਸਿਹਤ ਲਈ ਵੀ ਮੈਂ ਇਹੀ ਮੰਨੂਗਾ ਜੀ, ਕਿਉਂਕਿ ਇਹ ਨਾ ਆਪਾਂ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੀ ਆਪਣੀ ਧਰਤੀ ਆ ਥੱਲੇ ਹਨਾ, ਇਹਦੇ ਵਿੱਚ ਤਾਂ ਮੈਨੂੰ ਤਿੰਨ ਸਾਲ ਹੋ ਗਏ ਮੈਂ ਕੋਈ ਵੀ ਸਿੰਥੈਟਿਕ ਜਿਹੜੇ ਦਾਣੇਦਾਰ ਫਰਟੀਲਾਈਜ਼ਰ ਦੂਜੇ ਆਉਂਦੇ ਨੇ, ਇਹ ਤਾਂ ਆਪਾਂ ਯੂਜ਼ ਹੀ ਨਹੀਂ ਕੀਤਾ ਹੈਗਾ, ਤੇ ਨਾ ਹੀ ਆਪਾਂ ਇਹਦੇ ਵਿੱਚ ਕਦੇ ਕੋਈ ਫਿਊਰੀ ਫਾਰੀ ਇਹ ਚੀਜ਼ਾਂ ਬਿਲਕੁਲ ਹੀ ਜ਼ੀਰੋ ਤੇ ਫੁੱਲ ਆਰਗੈਨਿਕ ਮੈਟਰ ਪਾ ਕੇ ਰੱਖਦੇ ਹਾਂ ਆਪਾਂ ਇਹਦੇ 'ਚ।
ਹੂੰ
ਇਹਨੂੰ ਜ਼ਿਆਦਾ ਕੀ ਲੋੜ ਹੁੰਦੀ ਹੈਗੀ? ਇਹਨੂੰ ਲੋੜ ਹੁੰਦੀ ਹੈ ਜੀ ਮਾਈਕਰੋ ਨਿਊਟ੍ਰੀਐਂਟਸ ਦੀ।
ਹੂੰ
ਜਿੰਨੇ ਇਹਨੂੰ ਵੱਧ ਮਾਈਕਰੋ ਨਿਊਟ੍ਰੀਐਂਟ ਮਿਲਣਗੇ, ਇਹ ਉਨੇ ਹੀ ਜ਼ਿਆਦਾ ਸਵਾਦ, ਸੋਹਣੀ, ਟੇਸਟੀ ਉਨੀ ਵੱਧ ਬਣੂਗੀ।
ਹੂੰ
ਠੀਕ ਹੈ, ਇਹਨੇ ਧਰਤੀ ਦੇ ਵਿੱਚੋਂ ਵੱਧ ਤੋਂ ਵੱਧ ਮਾਈਕਰੋ ਨਿਊਟ੍ਰੀਐਂਟ ਚੱਕਣੇ ਨੇ। ਜਿਹੜੇ ਮਿਰਚਾਂ ਹੁੰਦੀਆਂ ਨੇ, ਇਹ 'ਚ ਡੈਫੀਸ਼ੀਐਂਸੀ ਹੋਰ ਕੋਈ ਜ਼ਿਆਦਾ ਨਹੀਂ ਆਉਂਦੀ ਹੈਗੀ।
ਹੂੰ
ਹੁਣ ਆਪਣੇ ਦੇਖੋ ਤੁਸੀਂ, ਜੇ ਕੋਈ ਇਨਸੈਕਟ ਦੀ ਵਜ੍ਹਾ ਨਾਲ ਉੱਪਰੋਂ ਪੀਲੇ ਆ ਪੱਤੇ, ਉਹ ਤਾਂ ਵੱਖਰੀ ਆ, ਨਹੀਂ ਸਾਰੇ ਪੱਤੇ ਡਾਰਕ ਆ ਇਹ, ਕਿਉਂਕਿ ਇਹ 'ਚ ਮਾਈਕਰੋ ਨਿਊਟ੍ਰੀਐਂਟ ਵਧੀਆ ਲੈਵਲ ਤੇ ਦੇਣਾ ਪੈਂਦਾ ਬਾਈ ਸਪਰੇ ਤੇ ਥੱਲੋਂ ਵੀ।
ਹੂੰ ਠੀਕ ਹੈ।
ਜਿਹੜੇ ਬੰਦੇ ਨੇ ਮਾਈਕਰੋ ਨਿਊਟ੍ਰੀਐਂਟ ਵਧੀਆ ਦੇ ਲਿਆ, ਉਹਦੀ ਫਸਲ ਛੇਤੀ ਮਰਦੀ ਨਹੀਂ ਹੈਗੀ।
ਹੂੰ ਤੇ ਖਰਚਾ ਵੀ ਇਸੇ ਕਰਕੇ ਵੱਧ ਜਾਂਦਾ ਫਿਰ ਇਹਦਾ।
ਹਾਂ, ਇਸੇ ਕਰਕੇ ਵੱਧਦਾ ਜੀ, ਕਿਉਂਕਿ ਅਮੀਨੋ ਐਸਿਡਸ ਹੋ ਗਏ, ਨੈਚੁਰਲ ਆਰਗੈਨਿਕ ਨਾਈਟ੍ਰੋਜਨ ਹੋ ਗਈ, ਇਹ ਚੀਜ਼ਾਂ ਨੇ ਹਨਾ ਥੋੜ੍ਹੀਆਂ ਥੋੜ੍ਹੀਆਂ।
ਹੂੰ
ਮਤਲਬ ਅਸੀਂ ਤਾਂ ਕਲਚਰ ਬੜੇ ਬਣਾ ਕੇ ਰੱਖਦੇ ਆਂਗੇ, ਜਿਵੇਂ ਨੀਚੇ ਦੇਣ ਵਾਸਤੇ ਜਿਹੜੇ ਐਨ ਪੀ ਕੇ ਕੰਸੋਰਟੀਆ ਦੇ ਹੋ ਗਏ, ਉਹੀ ਫਿਕਸ ਕਰਦੇ ਰਹਿੰਦੇ ਨੇ ਜਿਹੜੀ ਧਰਤੀ 'ਚ ਪਈ ਆ ਆਪਣੀ ਲੈਵਲ ਜਿਸ ਤਰੀਕੇ ਦਾ ਪਿਆ ਫਰਟੀਲਾਈਜ਼ਰ ਦਾ।
ਹੂੰ ਠੀਕ ਹੈ। ਤੇ ਜੇ ਆਪਾਂ ਫਿਰ ਉਹ ਦੂਸਰੇ ਓਪਨ ਦੇ ਵਿੱਚ ਜਿਹੜੀ shimla ਮਿਰਚ ਆ ਉਹਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਆਪਾਂ ਬਹੁਤ ਘੱਟ ਇਹੋ ਜਿਹੀਆਂ ਚੀਜ਼ਾਂ ਪਾਉਂਦੇ ਹਾਂ ਜਿਹੜੀਆਂ ਤੁਸੀਂ ਗਿਣਾ ਰਹੇ ਹੋਗੇ। ਉਹਦੇ ਵਿੱਚ ਤਾਂ ਆਪਾਂ ਲਾ ਲਈਏ, ਮੈਨੂੰ ਲੱਗਦਾ ਡੀ ਏ ਪੀ ਪਾ ਦਿੰਦੇ ਹਾਂ ਤੇ ਜਾਂ ਯੂਰੀਆ ਤੇ ਚੱਲਦਾ ਕੰਮ।
ਨਹੀਂ, ਐ ਤਾਂ ਜੀ ਪੈਂਦੀ ਐ, ਸਪਰੇਆਂ ਵਗੈਰਾ ਤਾਂ ਉਹ 'ਚ ਕਰਦੇ ਆ ਲੋਕੀ, ਬਟ ਫਿਰ ਵੀ ਇਹਨੂੰ ਥੋੜੀ ਵੱਧ ਚਾਹੀਦੀ ਹੁੰਦੀ ਹੈ ਜੀ ਇਹਨੂੰ ਉਹਦੇ ਨਾਲੋਂ, ਕਿਉਂਕਿ ਇਹਨੇ ਦੇਖੋ ਕਲਰ ਇੱਕ ਇਹਦੇ ਲਈ ਡਿਫਰੈਂਟ ਚੀਜ਼ ਹੋ ਗਈ ਨਾ, ਇਹ ਉਹ ਤੋਂ ਹਟ ਕੇ ਚੀਜ਼ ਹੋ ਗਈ, ਤਾਂ ਕਲਰ ਦੇਣੇ ਕਿਉਂਕਿ ਅਲੱਗ ਖੁਰਾਕ ਜਾਊ ਇਹਨੂੰ।
ਹੂੰ ਠੀਕ ਹੈ। ਹੂੰ ਇਹਦੀ ਅਲੱਗ ਖੁਰਾਕ ਜਾਊ ਫਿਰ।
ਮਾਈਕਰੋ ਨਿਊਟ੍ਰੀਐਂਟ, ਕੈਲਸ਼ੀਅਮ, ਬੋਰੋਨ, ਇਹ ਚੀਜ਼ਾਂ ਵਧੀਆ ਚਾਹੀਦੀਆਂ ਨੇ ਅੱਛੇ ਲੈਵਲ ਤੇ।
ਹੂੰ ਠੀਕ ਹੈ।
ਹਾਂ, ਇਹ ਚੀਜ਼ ਜ਼ਰੂਰੀ ਆ। ਬਾਕੀ ਮੈਂ ਕਿਸਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਥੱਲੇ ਹੋ ਸਕੇ, ਜਿੰਨਾ ਹੋ ਸਕੇ ਨਾ ਧਰਤੀ ਦੇ ਵਿੱਚ, ਉੱਥੇ ਘੱਟ ਤੋਂ ਘੱਟ ਪਾਓ, ਕਿਉਂਕਿ ਰੂਟਸ ਨੇ ਜਿਹੜੀ ਚੀਜ਼ ਥੱਲੋਂ ਖਿੱਚ ਲਈ, ਜੇ ਤਾਂ ਜ਼ਹਿਰ ਖਿੱਚ ਲਈ ਤਾਂ ਫਰੂਟ 'ਚ ਜ਼ਹਿਰ ਆਊਗੀ।
ਹੂੰ ਠੀਕ ਹੈ। ਹੂੰ ਹੂੰ
ਮੰਨ ਲਓ ਤੁਹਾਨੂੰ ਕੋਈ ਐਮਰਜੈਂਸੀ ਇਨਸੈਕਟ ਦੀ ਸਪਰੇਅ ਕਰਨੀ ਪੈ ਗਈ, ਉਹ ਤਾਂ ਤੁਸੀਂ ਇਹਦੇ ਉੱਪਰ ਪੈ ਗਈ, ਬਾਅਦ 'ਚੋਂ ਸਾਫ਼ ਹੋ ਜੂਗੀ, ਲਹਿ ਜੂਗੀ, ਧੋ ਲਓਗੇ, ਇੰਨਾ ਨੁਕਸਾਨ ਨਹੀਂ ਕਰਦੀ।
ਹੂੰ ਹੂੰ
ਬਟ ਜਿਹੜੀ ਚੀਜ਼ ਉਹਨੇ ਧਰਤੀ 'ਚੋਂ ਖਿੱਚ ਲਈ ਪਲਾਂਟ ਨੇ, ਉਹ ਤਾਂ ਇਹਦੇ ਅੰਦਰ ਹੀ ਵਸ ਗਈ ਨਾ।
ਜਿਹੜੀ ਚੀਜ਼ ਵਿੱਚ ਬਣਨੀ ਇਹਦੇ। ਹੂੰ
ਤਾਂ ਇਹ ਆ ਵੀ ਅਸੀਂ ਬਹੁਤ, ਮੈਂ ਕਹਿੰਦਾ ਥੱਲੇ ਤਾਂ ਕਦੇ ਪਾਇਆ ਹੀ ਨਹੀਂ ਜੀ, ਉੱਪਰ ਵੀ ਕੋਸ਼ਿਸ਼ ਕਰਦੇ ਹਾਂ ਵੀ ਕੈਮੀਕਲ ਯੂਜ਼ ਬਹੁਤ ਘੱਟ ਹੋਵੇ।
ਹੂੰ
ਬਟ ਇਹ ਫਸਲ ਐਵੇਂ ਦੀ ਆ, ਇਹ 'ਚ ਇਨਸੈਕਟੀਸਾਈਡ ਤਾਂ ਨਾਰਮਲੀ ਆਪਾਂ ਨੂੰ ਸਪਰੇਅ ਕਰਦੇ ਰਹਿਣੇ ਪੈਂਦੇ ਆ, ਕਿਉਂਕਿ ਨਿੰਮ ਦਾ ਤੇਲ ਅਸੀਂ ਰੈਗੂਲਰ ਯੂਜ਼ ਕਰਦੇ ਹਾਂ, ਉਹ ਸਾਡਾ ਬਾਇਓ 'ਚ ਆ ਜਾਂਦਾ।
ਠੀਕ ਹੈ। ਹੂੰ
ਇੱਕ ਦੀਆਂ ਹੋਰ ਬਾਇਓ ਦੀਆਂ ਦਵਾਈਆਂ ਨੇਗੀਆਂ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇਹਨੂੰ ਵਧੀਆ ਸੋਹਣੇ, ਟੇਸਟੀ ਤਾਂ ਹੈਗੀ ਆ, ਬਟ ਇਹ ਹੈਲਦੀ ਵੀ ਹੋਵੇ।
ਹੂੰ ਵੀ ਤੁਸੀਂ ਜ਼ਿਆਦਾ ਬਾਇਓ ਪ੍ਰੋਡਕਟ ਯੂਜ਼ ਕਰ ਰਹੇ ਹੋਗੇ।
ਹਾਂ, ਬਹੁਤ ਸੋਹਣੇ ਰਿਜ਼ਲਟ ਆਉਂਦੇ ਆ ਜੀ ਬਾਇਓ ਨਾਲ।
ਹੂੰ
ਕੈਮੀਕਲ ਯੂਜ਼ ਕਰਦੇ ਹਾਂ ਜੀ, ਹੁੰਦਾ, ਬਟ ਐ ਵੀ ਬਾਇਓ ਦੇ ਜ਼ਰੂਰ ਇੱਕ ਐਡ ਕਰਕੇ ਰੱਖਦੇ ਹਾਂ।
ਅੱਛਾ ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਵੀ ਹੁਣ farming, ਨਵੇਂ ਫਾਰਮਰ ਜਿਹੜੇ ਇਸ ਲਾਈਨ ਦੇ ਵਿੱਚ ਆਉਣਗੇ, ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈਗਾ?
ਹਾਂਜੀ,
ਕਿਉਂ ਇਨਵੈਸਟਮੈਂਟ ਜਿਵੇਂ ਤੁਸੀਂ ਦੱਸਿਆ ਬਹੁਤ ਜ਼ਿਆਦਾ ਹੈਗੀ, ਇੱਕ ਨਾਰਮਲ ਨਵੇਂ ਫਾਰਮਰ ਲਈ ਤਾਂ ਬਹੁਤ ਜ਼ਿਆਦਾ ਹੀ ਲੱਗੂਗੀ।
ਬਿਲਕੁਲ ਬਿਲਕੁਲ।
ਤੇ ਤੁਸੀਂ ਕੋਈ ਚੀਜ਼ ਇਹ ਅਜਿਹੀ ਫੇਸ ਕੀਤੀ ਹੋਵੇ ਤੇ ਜਿਹਤੋਂ ਤੁਸੀਂ ਤੁਸੀਂ ਸਿੱਖਿਆ ਹੋਵੇ ਤੇ ਨਵਾਂ ਫਾਰਮਰ ਆ ਜਿਹੜਾ ਉਹ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਵੈਸੇ ਪਹਿਲਾਂ ਖੀਰਾ ਲਾਉਂਦੇ ਹੁੰਦੇ ਸੀ ਅਸੀਂ, ਜ਼ਿਆਦਾ ਸੁਣਦੇ ਸੀ ਮਾਈਟ ਆ ਗਿਆ ਤਾਂ ਵੀ ਉਹ ਰੈੱਡ ਕਲਰ ਦਾ ਹੀ ਹੁੰਦਾ ਸੀ, ਰੈੱਡ ਮਾਈਟ ਆਉਂਦਾ ਹੁੰਦਾ ਸੀ ਖੀਰੇ ਦੇ ਉੱਪਰ ਜ਼ਿਆਦਾ।
ਹੂੰ ਹੂੰ ਹੂੰ
ਤੇ ਆਪਾਂ ਉਹਨੂੰ ਪੱਤੇ ਥੱਲੇ ਦੇਖਦੇ ਹਾਂ ਤਾਂ ਰੈ- ਲਾਲ ਲਾਲ ਦਿਖਦਾ ਹੁੰਦਾ ਸੀ, ਜਾਲ ਬਣਿਆ ਤੇ ਉਹ ਤੁਰਦਾ ਫਿਰਦਾ, ਕਿਉਂਕਿ ਵੱਡਾ ਹੁੰਦਾ ਥੋੜ੍ਹਾ ਜਿਹਾ ਦੂਜੇ ਨਾਲੋਂ।
ਹਾਂ ਹੂੰ
ਮੈਨੂੰ ਦੱਸਿਆ ਪੁਰਾਣੇ ਫਾਰਮਰਾਂ ਨੇ, ਮਿੱਤਰਾਂ ਨੇ ਵੀ ਮਾਈਟ ਦਾ ਧਿਆਨ ਰੱਖਿਓ।
ਹੂੰ
ਮੈਂ ਪ੍ਰੀਵੈਂਟਿਵ ਦੇ ਵਿੱਚ ਸਪਰੇਅ ਨਹੀਂ ਕੱਢੀ ਸਟਾਰਟਿੰਗ 'ਚ ਵੀ ਚਲੋ ਮਾਈਟ ਆਊਗਾ ਪਤਾ ਲੱਗ ਜੂਗਾ ਆਪਾਂ ਨੂੰ, ਵੀ ਦੇਖ ਕੇ ਕਰ ਦਾਂਗੇ ਮੌਕੇ ਤੇ।
ਮੌਕੇ ਤੇ ਕਰਦਾ ਹੈ। ਹੂੰ
ਤੇ ਅਸੀਂ ਦੇਖਦੇ ਰਹੇ, ਪੱਤੇ ਦੇ ਥੱਲੇ ਕੋਈ ਮਾਈਟ ਦਿਖਿਆ ਨਾ ਕਰੇ, ਲੇਕਿਨ ਪੱਤੇ ਹੌਲੀ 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 ਪੀਲੇ ਹੋਣ ਲੱਗ ਗਏ, ਸਟਾਰਟਿੰਗ 'ਚ ਇਕੱਠੇ ਹੋਣ ਲੱਗ ਗਏ ਵਾਇਰਸ ਵਾਂਗੂ ਉੱਪਰੋਂ, ਹਨਾ।
ਹੂੰ ਹੂੰ
ਤੇ ਫਿਰ ਮੈਂ ਇੱਕ ਦਿਨ ਇਹਨੂੰ ਤੋੜ ਕੇ ਮਾਈਕਰੋਸਕੋਪ 'ਚ ਲੈ ਗਿਆ ਲੈਬ ਵਾਲੇ ਕੋਲੇ। ਮੈਂ ਲੈਂਸ ਨਾਲ ਪਹਿਲਾਂ ਇੱਥੇ ਬੜੇ ਚੈੱਕ ਕਰੇ, ਮੈਨੂੰ ਦਿਖਿਆ ਕੁਛ ਨਹੀਂ ਵੀ ਇਨਸੈਕਟ ਹੈ ਕਿਹੜਾ।
ਹੂੰ ਹਾਂ
ਉਹ ਜਦੋਂ ਜਾ ਕੇ ਦੇਖਿਆ ਮਾਈਕਰੋਸਕੋਪ 'ਚ, ਉਹ ਨਿਕਲਿਆ ਹੈ ਮਾਈਟ ਸੀ, ਲੇਕਿਨ ਯੈਲੋ ਮਾਈਟ ਸੀ। ਉਹ ਇਨਵਿਜ਼ੀਬਲ farm 'ਚ ਹੀ ਹੁੰਦਾ, ਅੱਖਾਂ ਨਾਲ ਤਾਂ ਦਿਖਦਾ ਹੀ ਨਹੀਂ, ਨਾ ਲੈਂਸ ਨਾਲ ਦਿਖੇ, ਉਹ ਮਾਈਕਰੋਸਕੋਪਿਕ ਵਿਊ ਆ ਉਹਦਾ।
ਹੂੰ ਠੀਕ ਹੈ। ਹੂੰ, ਮਾਈਕਰੋਸਕੋਪ ਨਾਲ ਦੇਖਿਆ ਤੁਸੀਂ?
ਹਾਂ, ਤੇ ਫਿਰ ਆ ਕੇ ਇਹ ਤੋਂ ਬਾਅਦ ਉਹਦੇ ਸਪਰੇਅ ਕੱਢੀ, ਜਿਵੇਂ ਐਬਾਸਿਨ ਹੋ ਗਈ ਕ੍ਰਿਸਟਲ ਦੀ, ਟਰੈਕਟਰ ਬ੍ਰਾਂਡ ਦੀ ਕਨੌਚੀ ਹੋ ਗਈ, ਇਹ ਚੀਜ਼ਾਂ ਜਦੋਂ ਕੱਢੀਆਂ ਫਿਰ ਪੱਤੇ ਖੁੱਲ ਗਏ ਸਾਰੇ, ਕਲੀਅਰ ਹੋ ਗਿਆ।
ਹੂੰ ਹੂੰ ਠੀਕ ਹੈ।
ਤਾਂ ਇਹ ਵੀ ਉਹੀ ਗੱਲ, ਜੇ ਮੈਂ ਪ੍ਰੀਵੈਂਟਿਵ 'ਚ ਹੀ ਇਹਨੂੰ ਕਰ ਦਿੰਦਾ ਤਾਂ ਮੇਰੇ ਜਿਹੜੇ ਪੰਜ ਸੌ ਬੂਟਾ ਵਾਇਰਸ ਕਰਕੇ ਖਰਾਬ ਹੋਇਆ ਉਹ ਨਾ ਹੁੰਦਾ।
ਹੂੰ ਹੂੰ
ਤਾਂ ਇਹ ਹੈ ਵੀ ਸਟਾਰਟਿੰਗ ਦੇ ਵਿੱਚੋਂ ਹੀ ਤੁਸੀਂ ਲੈ ਕੇ ਚੱਲੋ ਵੀ ਪ੍ਰੀਵੈਂਟਿਵ 'ਚ ਸਪਰੇਆਂ ਜ਼ਰੂਰ ਰੱਖੋ।
ਹੂੰ
ਜੇ ਤੁਹਾਨੂੰ ਕਈ ਵਾਰੀ ਇਨਸੈਕਟ ਤੇ ਐਵੇਂ ਦੇ ਆਉਂਦੇ ਆ, ਦਿਖਦੇ ਹੀ ਨਹੀਂ ਅੱਖਾਂ ਨਾਲ, ਤਾਂ ਥ੍ਰਿਪਸ ਬਹੁਤ ਘੱਟ ਦਿਖਦਾ, ਬਲੈਕ ਥ੍ਰਿਪਸ ਆ ਜੇ ਫੁੱਲਾਂ ਦੇ ਵਿੱਚ ਵੜਿਆ ਹੁੰਦਾ, ਚਲੋ ਜੇ ਕੋਈ ਧਿਆਨ ਨਾਲ ਦੇਖੂਗਾ ਤਾਂ ਦਿਖੂਗਾ।
ਹੂੰ ਹੂੰ
ਤਾਂ ਚੀਜ਼ ਨੂੰ ਆਉਣ ਤੋਂ ਪਹਿਲਾਂ ਜੇ ਆਪਾਂ ਇਹਨੂੰ ਕੰਟਰੋਲ ਰੱਖਾਂਗੇ ਤਾਂ ਇਹ 'ਚ ਮਾਤ ਨਹੀਂ ਖਾਂਦਾ ਬੰਦਾ ਕਦੇ ਵੀ।
ਹੂੰ
ਖੇਤੀ ਔਖੀ ਨਹੀਂ ਆ, ਖੇਤੀ ਥੋੜ੍ਹੀ ਟੇਢੀ ਆ, ਬਸ ਇੱਕ ਵਾਰੀ ਸਮਝਣ ਦੀ ਲੋੜ ਆ, ਜੇ ਜਿਹੜਾ ਬੰਦਾ ਸਮਝ ਗਿਆ ਉਹ ਪਾਸ ਆ ਬਸ।
ਜੀ। ਹੂੰ ਸੋ ਦੋਸਤੋ, ਇਹ ਨੇ ਆਪਣੇ ਨਾਲ ਡਾਕਟਰ ਮੈਂਡੀ ਜੀ, ਜਿਹੜੇ ਕਿ ਆਪਣੇ ਸ਼ਿਮਲਾ ਮਿਰਚ ਦੇ ਇਸ Nethouse ਦੇ ਵਿੱਚ ਵਧੀਆ ਆਮਦਨ ਕਮਾ ਰਹੇ ਨੇ, ਵਧੀਆ ਇਨਕਮ ਕਮਾ ਰਹੇ ਨੇਗੇ। ਤੇ ਬਾਈ ਜੀ, ਜਾਂਦੇ ਜਾਂਦੇ ਆਪਣੇ ਨਵੇਂ ਫਾਰਮਰਾਂ ਨੂੰ ਕਿਵੇਂ ਮੋਟੀਵੇਟ ਕਰਨਾ ਚਾਹੋਗੇ ਕਿ ਉਹ ਦੂਜੀਆਂ ਝੋਨੇ ਤੇ ਕਣਕ ਦੀ ਫਸਲ ਨੂੰ ਛੱਡ ਕੇ ਇੱਧਰਲੇ ਪਾਸੇ ਆਉਣ?
ਮੈਂ ਤਾਂ ਜੀ ਚਾਹੁੰਦਾ ਵੀ ਜਿਵੇਂ ਲੋਕ ਕਹਿੰਦੇ ਹੁੰਦੇ ਨੇ ਮੈਂ ਇਹ ਕੰਮ ਕਰਦਾ ਮੇਰੇ ਨਾਲ ਦਾ ਕੋਈ ਨਾ ਕਰੇ, ਮੈਂ ਤਾਂ ਕਹਿਣਾ ਵੀ ਮੇਰੇ ਪਿੰਡ ਦੇ ਵਿੱਚ ਹਰ ਇੱਕ ਘਰ ਦੇ ਵਿੱਚ Nethouse ਹੋਣਾ ਚਾਹੀਦਾ ਹਰ ਇੱਕ ਬੰਦੇ ਦਾ, ਕਿਉਂਕਿ ਇਹ ਚੀਜ਼ ਫਾਇਦੇ ਦੀ ਹੈ ਤੇ ਜਿਹੜੇ ਏਰੀਏ ਦੇ ਵਿੱਚ ਇਹ ਲੱਗੇ ਹੋਣਗੇ ਵਪਾਰੀ ਉਸ ਏਰੀਏ ਵਿੱਚ ਆਪ ਆਉਣਗੇ, ਕਿਉਂਕਿ ਉੱਥੇ ਇੱਕ ਬਲਕ ਆਪਣੇ ਕੋਲੇ ਆਪਣਾ ਹੋਲਡ ਹੋਊਗਾ ਵੀ ਇਹ ਪਿੰਡ ਇਹ ਚੀਜ਼ਾਂ ਲਾਉਂਦਾ, ਇਹਨਾਂ ਕੋਲੇ ਕੋਈ ਲੋਕ ਸਪੈਸ਼ਲ ਦਿੱਲੀ ਤੋਂ ਆਇਆ ਕਰਨਗੇ।
ਹੂੰ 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 ਠੀਕ ਹੈ। ਹੂੰ ਹੂੰ ਹੂੰ
ਤਾਂ ਇਹ ਵੀ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਲੋਕ ਇਹਨੂੰ ਲਾਉਣ ਤੇ ਫਾਇਦੇ ਦਾ ਸੌਦਾ ਸਮਝਦਾਰੀ ਨਾਲ ਜੇ ਇਹਨੂੰ ਚੱਲਾਂਗੇ।
ਹੂੰ
ਅਸੀਂ ਵੀ ਹੁਣ ਇੱਕ ਨੈਟ ਹੋਰ ਫਾਈਲ ਭਰੀ ਹੋਈ ਆ, ਪਾਸ ਹੋ ਗਿਆ, ਉਹ ਲਵਾਉਣ ਲੱਗੇ ਆ।
ਹੂੰ
ਤਾਂ ਇਹ ਆ ਵੀ ਬਹੁਤ ਸੋਹਣੀ ਖੇਤੀ ਹੈ, ਦਿਲ ਲੱਗਦਾ, ਜੀ ਲਾ ਕੇ ਕਰਨੀ ਪੈਂਦੀ ਹੈ, ਪਰ ਬੰਦੇ ਨੂੰ ਪਹਿਲਾਂ ਸਟਾਰਟਿੰਗ 'ਚ ਸਾਲ ਦੋ ਸਾਲ ਟਾਈਮ ਦੇਣਾ ਪੈਂਦਾ।
ਹੂੰ ਠੀਕ ਹੈ
ਜਿਹਨੇ ਟਾਈਮ ਦੇ ਲਿਆ ਉਹ ਕਾਮਯਾਬ ਹੈ ਜੀ।
ਜੀ।
ਇਹ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਲੋਕ ਇਸ ਖੇਤੀ ਦੇ ਵਿੱਚ ਆਉਣ। Nethouse ਦੀ ਖੇਤੀ ਬੜੇ ਫਾਇਦੇ ਦੀ ਖੇਤੀ ਆ, ਚੰਗੀ ਖੇਤੀ ਆ, ਪਰ ਕਈ ਲੋਕਾਂ ਨੂੰ ਸਟਾਰਟਿੰਗ 'ਚ ਥੋੜ੍ਹਾ ਲੱਗਦਾ, ਧੱਕਾ ਲੱਗ ਜਾਂਦਾ ਗਾ, ਮੌਸਮ ਕਰਕੇ, ਟਾਈਮਿੰਗ ਸਹੀ ਨਹੀਂ ਹੁੰਦੀ ਫਸਲ ਦੀ, ਨਵੇਂ ਬੰਦੇ ਨੂੰ ਪਤਾ ਨਹੀਂ ਹੁੰਦਾ, ਹੁਣ ਖਰਚਾ ਵੱਧ ਹੋ ਜਾਂਦਾ, ਬਟ ਘਬਰਾਉਣ ਦੀ ਲੋੜ ਨਹੀਂ।
ਹੂੰ ਹੂੰ ਖਰਚਾ ਵੀ ਵੱਧ ਹੋ ਜਾਂਦਾ ਨਵੇਂ ਬੰਦੇ। ਹੂੰ
ਇਹ ਤੁਹਾਡਾ ਕਿਸੇ ਨਾ ਕਿਸੇ ਸਾਲ ਇਹ ਜਲਦੀ ਸੱਟਾ ਲਵਾ ਦਿੰਦਾ, ਵਧੀਆ ਚੀਜ਼ ਤੁਹਾਡੀ ਮਿਲ ਜਾਂਦੀ ਹੈ ਤੁਹਾਨੂੰ ਇਹ।
ਠੀਕ ਹੈ। ਸੋ ਦੋਸਤੋ, ਇਹ ਸੀ ਆਪਣੀ ਵੀਡੀਓ shimla ਮਿਰਚ ਨੂੰ ਲੈ ਕੇ, ਜੋ ਕਿ ਕਲਰਡ shimla ਮਿਰਚ ਸੀਗੀ। ਤੇ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਤੁਸੀਂ ਆਪਣਾ YouTube channel Pendu podcast subscribe ਕਰ ਲਓ, ਤੇ ਆਪਾਂ ਜਿਹੜੀ ਕਿ Nethouse ਦੀ ਸਬਸਿਡੀ ਦੇ ਰਿਲੇਟਡ ਵੀਡੀਓ ਜਲਦੀ ਲੈ ਕੇ ਆਵਾਂਗੇ। ਸੋ ਧੰਨਵਾਦ।